ਮੈਂ ਕਿਹਾ ਮੈਂ ਤਾਂ ਸੂਟ ਦਿਖਾਉਣ ਆਈ ਸੀ।
ਅੱਛਾ।
ਕਹਿੰਦੀ ਲੈ ਮੈਨੂੰ ਵੀ ਦਿਖਾ ਦੇ। ਮੈਂ ਦਿਖਾਤਾ ਭੈਣੇ ਉਹਨੂੰ। ਉਹ ਤਾਂ ਜਿਹੜਾ ਤੇਰਾ ਪਸੰਦ ਕਰਿਆ ਹੋਇਆ ਸੀ, ਕਹਿੰਦੀ ਉਹਨੂੰ ਕੀ ਚੱਜ ਹੈ, ਕਹਿੰਦੀ ਆਹ ਸਮਿਆ।
ਅੱਛਾ।
ਭੈਣੇ ਮੈਂ ਤਾਂ ਮੈਂ ਆਖਿਆ, ਮੈਂ ਕਿਹਾ ਭਾਈ ਚੱਲ ਮੈਂ ਤਾਂ ਉੱਥੇ ਸਿਉਣਾ, ਉਹ ਤੇਰੇ ਵਾਲੇ ਦੇ ਆਈ ਹੁਣ ਤਾਂ।
ਪੈ ਕੇ ਤੈਨੂੰ ਕਿਵੇਂ ਸਰੂਗਾ? ਤੂੰ ਇਹਦਾ ਨਾ ਕਿਉਂ ਨਹੀਂ ਹੱਥ ਵਟਾਉਂਦੀ ਹੈਗੀ?
ਬੇਬੇ, ਮੈਂ ਤਾਂ ਹੈਗੀ ਗੋਹੇ ਕੂੜੇ ਵਾਲੀ, ਇਹ ਲੋਕਾਂ ਕੋਲੇ ਕਹਿੰਦੀ ਆ ਗੋਹੇ ਕੂੜੇ ਵਾਲੀ ਆ।
ਚੱਲ ਗਏ ਯਾਰ ਘਰੇ, ਆਜੂ ਪੀ ਕੇ ਆਈਏ, ਬੜਾ ਸਰੀਰ ਟੁੱਟਿਆ। ਚੱਲਦੇ ਆਂ ਘਰੇ, ਕਹਿਣੇ ਆ ਜਾ ਕੇ ਰਾਣੀ ਹੋਰਾਂ ਨੂੰ ਚਾਹ ਚੂ ਬਣਾਉਣਗੀਆਂ। ਉਹ ਰਾਣੀ ਕਿੱਥੋਂ ਭਾਈ? baljit ਕਿੱਧਰ ਭੱਗ ਗਏ ਭਾਈ ਤੁਸੀਂ?
ਹਾਂਜੀ ਵੀਰ ਜੀ, ਕੀ ਕਹਿੰਦੇ ਸੀ? ਕੰਮ ਹੈ ਕੋਈ?
ਗੱਲ ਤਾਂ ਕੀ ਹੈ ਭਾਈ, ਮੈਂ ਤਾਂ ਚਾਹ ਨੂੰ ਕਹਿੰਦਾ ਸੀ, ਸਵੇਰ ਵਾਲੀ ਚਾਹ ਤੂੰ ਚਾਹ ਪੀਤੀ ਨੂੰ ਵੀ ਤਿੰਨ ਚਾਰ ਘੰਟੇ ਹੋ ਗਏ, ਚਾਹ ਬਣਾਉਣ ਦੇ।
ਹਾਂਜੀ ਵੀਰ। ਕੋਈ ਨਾ ਬਣਾਉਂਦੇ ਵੀਰ ਜੀ, ਚਾਹ ਤਾਂ ਬਣਾਉਂਦੇ ਆ। ਚਾਹ ਪੀ ਕੇ ਨਾ ਤੁਸੀਂ ਮਾੜਾ ਜਿਹਾ ਹਰਮਨ ਨੂੰ ਲੈ ਆਇਓ ਸਕੂਲੋਂ, ਅੱਜ baljit ਵੀ ਨਹੀਂ ਜਾ ਸਕਦੀ, ਉਹਦੀ ਸਿਹਤ ਜੀ ਖਰਾਬ ਹੋ ਰਹੀ ਹੈ।
ਲੈ ਆਉਂ ਭਾਈ ਮੈਂ ਤਾਂ ਕੁੜੀ ਨੂੰ, ਤੁਸੀਂ ਐਂ ਕਰੋ ਮੈਨੂੰ ਚਾਹ ਬਣਾਓ।
ਠੀਕ ਹੈ ਵੀਰ ਜੀ, ਬਣਾ ਦਿੰਦੇ।
ਹੋਰ ਸਰੀਰ ਟੁੱਟਿਆ ਪਿਆ, ਬਣਾਓ ਚਾਹ।
ਚਾਹ ਬਣਾਈ ਦੇ ਮਾਂ।
ਰਾਣੀ, ਕੀ ਕਰਦੀ ਸੀ?
ਹਾਂ ਭੈਣੇ। ਚਾਹ ਧਰਦੀ ਸੀ, ਵੀਰ ਜੀ ਕਹਿੰਦੇ ਚਾਹ ਬਣਾ ਕੇ ਦੇ ਦੇ।
ਮੈਂ ਤਾਂ ਨਾ ਦਵਾਈ ਲੈਣ ਜਾਂਦੀ ਸੀ, ਮੈਨੂੰ ਐ ਲੱਗਦਾ ਕਿ ਮੇਰਾ ਬਲੱਡ ਘਟਿਆ ਪਿਆ ਹੁੰਦਾਗਾ।
ਅੱਛਾ, ਚੈੱਕ ਕਰਾਇਆ, ਦਵਾਈ ਲਿਆ ਵਧੀਆ ਜੀ।
ਹੋਰ ਤੂੰ ਐ ਕਰੀ, ਕਦੇ ਚਾਹ ਬਣਾਉਣੀ ਥੋੜੀ ਮੇਰੇ ਖਾਤਰ ਵੀ ਬਣਾ ਲਈ, ਵਿੱਚ ਸੌਂਫ ਪਾ ਲਈ ਚੰਗਾ, ਸੌਂਫ ਪਾ ਲਈ ਵਿੱਚ।
ਠੀਕ ਹੈ, ਕੋਈ ਨਾ ਪੀ ਲਾਂਗੇ, ਘੁੱਟ ਘੁੱਟ ਆਪਾਂ ਸਾਰੇ ਪੀ ਲਾਂਗੇ। ਤੇ ਹਾਂ, ਮੈਂ ਵੀਰ ਜੀ ਨੂੰ ਕਿਹਾ ਸੀ, ਮੈਂ ਵੀਰ ਜੀ ਅੱਜ ਤੁਸੀਂ ਲੈ ਆਇਓ ਕੁੜੀ ਨੂੰ, ਹਰਮਨ ਨੂੰ, ਤੇ ਮੈਂ baljit ਭੈਣ ਜਾ ਨਹੀਂ ਸਕਦੀ, ਉਹਨੂੰ ਬਿਮਾਰ ਜੀ ਹੋ ਰਹੀ ਹੈ।
ਅੱਛਾ,
ਮੈਂ ਕਿਹਾ ਹਾਂ, ਨਾ ਨਾ ਕੋਈ ਨਾ, ਲਿਆ ਦਵਾਈ।
ਚੱਲ ਵਧੀਆ ਹੋਇਆ ਤਾਂ ਕਹਿ ਤਾ ਉਹਨੂੰ ਬਾਈ ਨੂੰ, ਫਿਰ ਤਾਂ ਲਿਆਊਗਾ।
ਤਾਂ ਕੰਮ ਚੱਲ ਚਾਹ ਕੀ ਪੀ ਲਾਂਗੇ ਯਾਰ, ਪਹਿਲਾਂ ਉਹ ਜਵਾਕ ਨੂੰ ਲਿਆਈਏ, ਛੁੱਟੀ ਮਿਲ ਜੂ, ਡਿੱਕੀ ਜਾਊਗੀ। ਬੇਬੇ ਚਾਹ ਤਾਂ ਮੈਂ ਆ ਕੇ ਪੀ ਲੂੰ, ਪਹਿਲਾਂ ਹਰਮਨ ਨੂੰ ਲਿਆਵਾਂ ਸਕੂਲੋਂ, ਹੋਰ ਡਿੱਕੀ ਜਾਊਗੀ।
ਹਾਂ, ਲਿਆ ਫਿਰ, ਉਹ ਖੜੀ ਹੋ ਬਾਹਰ ਗਏ। ਹਾਂ ਹਾਂ, ਲਿਆ।
ਚੱਲ ਮੈਂ ਮਾੜਾ ਰਾਣੀ ਨੂੰ ਕਹਿ ਜਾ ਅੰਦਰ ਫਿਰ ਹੋਰ ਵੀ ਆ ਕੇ ਪੀਉਂ ਚਾਹ।
ਕਹਿ ਦੇ, ਕਹਿ ਦੇ, ਕਹਿ ਦੇ। ਆ ਕੇ ਚਾਹ ਪੀ ਲਈ।
ਰਾਣੀ ਭਾਈ ਮੈਂ ਹਰਮਨ ਨੂੰ ਲਿਆਵਾਂ ਪਹਿਲਾਂ, ਚਾਹ ਆ ਕੇ ਪੀ ਲੂੰਗਾ।
ਠੀਕ ਹੈ ਵੀਰ ਜੀ, ਹੁਣ ਤਾਂ ਬਣੀ ਜਾਂਦੀ ਹੈ, ਚਾਹ ਪੀ ਕੇ ਵਗ ਜਿਓ ਭਾਵਾਂ ਦੀ।
ਉਹ ਜਵਾਕੜੀ ਉੱਥੇ ਡਿੱਕੀ ਜਾਊ, ਛੁੱਟੀ ਮਿਲ ਜੂਗੀ।
ਚੱਲ ਕੋਈ ਨਾ, ਦੋ ਚਾਰ ਚੰਗਾ ਦੋ ਚਾਰ ਮਿੰਟ ਲੱਗਣਗੇ, ਚੱਲ ਉੱਥੇ ਤਾਂ ਕਿਹੜਾ ਟਾਈਮ ਲੱਗੂ।
ਚਾਹ ਤਾਂ ਮੈਂ ਆ ਕੇ ਪੀ ਲੂੰਗਾ, ਪਾ ਕੇ ਰੱਖ ਦਿੰਦੇ। ਹਾਂ ਹਾਂ, ਬਸ ਆਉਣ ਜਾਣੀ ਕਰੂੰਗਾ ਮੈਂ, ਚੜਾ ਕੇ ਲਿਆਉਣੀ ਹੈਗੀ।
ਠੀਕ ਹੈ, ਲੈ ਆਓ।
ਹਰਮਨ ਤੂੰ ਹੁਣ ਪੁੱਤ ਸੁਨੇਹੀ ਛੁੱਟੀ ਹੋਣ ਲੱਗੀ ਤੁਹਾਨੂੰ।
ਤਾਇਆ ਜੀ, ਪੇਪਰ ਹੋਣ ਲੱਗੇ ਤਾਂ ਸੰਦੇਹਾ ਛੁੱਟੀ ਹੁੰਦੀ ਹੈ।
ਅੱਛਾ, ਹੁਣ ਤੂੰ ਫਿਰ ਵਧੀਆ ਪੜ੍ਹਦਾ ਹੈਗਾ?
ਹਾਂਜੀ।
ਠੀਕ ਹੈ, ਵਧੀਆ ਪੜ੍ਹਿਆ ਕਰ ਪੁੱਤ, ਚੰਗਾ।
ਠੀਕ ਹੈ ਤਾਇਆ ਜੀ।
ਹਾਂ, ਫਿਰ ਤੂੰ ਵੱਡਾ ਅਫਸਰ ਬਣ ਜਾਏਗਾ ਪੜ੍ਹ ਕੇ।
ਕੀ ਬਣੇਗਾ, ਡਾਕਟਰ ਕੇ ਪੁਲਿਸ ਵਾਲਾ? ਹੈ ਡਾਕਟਰ ਬਣੇਗਾ?
ਡਾਕਟਰ।
ਉਹ ਮੇਰਾ ਪੁੱਤ ਟੀਕੇ ਮੇਰੇ ਵੀ ਲਾਇਆ ਕਰੇਗਾ ਟੀਕੇ? ਹੈ ਮੇਰੇ ਪੁੱਤ ਪਤਲੀ ਸੂਈ ਨਾਲ ਲਾਇਆ ਕਰੀ ਚੰਗਾ, ਕਿਤੇ ਤਾਏ ਦੇ ਦੁੱਖ ਲਾਈ ਜਾਇਆ ਕਰੇ। ਬੜਾ ਸਿਆਣਾ ਪੁੱਤ ਆ ਮੇਰਾ ਤਾਂ, ਪੜਿਆ ਕਰੂਗਾ ਪੂਰਾ। ਚੱਲ ਮੇਰਾ ਪੁੱਤ ਚਾਹ ਪੀ ਲੈ ਘਰੇ ਜਾ ਕੇ। ਉਹ ਬੱਲੇ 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 ਬੱਲੇ, ਆਹਾ ਹਾ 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 ਹਾ। ਖੋਲਤਾ ਗੇਟ ਆ। ਉਹ ਬੈਠਾ ਤੇਰੇ ਮੰਮਾ ਹੋਰੇ ਨਾਲੇ ਦਾਦੀ ਹੋਰੇ, ਚਾਹ ਪੀ ਲਈ ਚੰਗਾ ਜਾ ਕੇ। ਲੈ ਆਰਾ ਤੈਨੂੰ। ਓਏ ਉਹ ਬੱਲੇ, ਲੈ ਪੁੱਤ ਬੈਗ ਲੈ ਜਾ, ਇਹ ਲੈ ਫੜ। ਬੜਾ ਸਿਆਣਾ ਪੁੱਤ, ਭੱਜ ਭੱਜ ਮੇਰਾ ਪੁੱਤ। ਆ ਲਾ ਦਿਆਂ ਮੈਂ ਸਾਈਕਲ ਇੱਥੇ।
ਆਹ ਆ ਗਈ ਮੇਰੀ ਹਰਮਨ। ਆ ਗਿਆ ਮੇਰਾ ਪੁੱਤ, ਪੇਪਰ ਵਧੀਆ ਹੋ ਗਿਆ?
ਹਾਂਜੀ ਮੈਂ ਵਧੀਆ ਹੋ ਗਿਆ।
ਰੋਟੀ ਖਾਣੀ ਆ ਹੁਣ? ਭੁੱਖ ਲੱਗੀ ਆ?
ਹਾਂਜੀ।
ਚੱਲ ਤੈਨੂੰ ਰੋਟੀ ਦੇਵਾਂ, ਲੈ ਮੈਨੂੰ ਫੜਾ ਪੈ।
ਬੇਬੇ ਚਾਹ ਪਾ ਦਿਓ ਮੈਨੂੰ ਵੀ।
ਚਾਹ ਪਾਈ ਪਈ ਐ, ਚੱਕ ਲੈ।
ਮੈਂ ਵੀ ਪੀ ਲਾਂ ਚਾਹ।
ਨਾਲੇ ਹੁਣ ਤੂੰ ਸਬਜ਼ੀ ਸੂਜੀ ਲਾ ਲੈ।
ਬੇਬੇ ਚਾਹ ਤਾਂ ਪੀ ਲਾਂ।
ਚਾਹ ਪੀ ਕੇ ਵਗ ਜੀ ਤੂੰ ਖੇਤ, ਹੁਣ ਚੌਲੇ ਚੂਲੇ ਗਮਾਰਾ ਗਮੂਰੇ ਦੀਆਂ ਆਈਆਂ ਜੀ, ਆਹੋ ਲਾ ਲੈ।
ਚਾਹ ਪੀ ਲਾਂ ਬੇਬੇ, ਰੋਟੀ ਰੱਟੀ ਖਾ ਕੇ ਜਾਊਂਗਾ।
ਚੰਗਾ, ਚਾਹ ਪੀ ਕੇ ਰੋਟੀ ਖਾ ਕੇ ਵਗ ਜੀ। ਤੇ ਕਿਉਂ ਫਿਰ ਮੈਂ ਯਾਦ ਕਰਾ ਦਵਾਂ ਇਹਦੇ ਬੀਬੂ ਲੈਂਦੇ ਪਏ ਨੇ ਖੇਤ।
ਲਿਆਂਦੇ ਪਿਆ ਬੇਬੇ ਸਾਰਾ ਕੁਝ ਲਿਆਂਦਾ ਤਾਂ ਹੈਗਾ।
ਚੱਲ ਠੀਕ ਹੈ, ਚੰਗਾ ਫਿਰ ਲਾ ਦੀ ਹੁਣ।
ਲਾ ਦੂੰਗਾ ਬੇਬੇ, ਚਾਹ ਤਾਂ ਪੀ ਲਿਆ ਕਰਨਾ ਕਿ ਚਾਹ ਉਹਦੀ ਲੱਗ ਜਾਨੀ ਹੈ ਕਰਨਾ।
ਚੱਲ ਚਾਹ ਚਾਹ ਪੀ, ਚਾਹ ਪੀ, ਰੋਟੀ ਖਾ, ਫਿਰ ਮੈਂ ਤੈਨੂੰ ਯਾਦ ਕਰਾਉਣੀ ਆ ਵੀ ਤੂੰ ਜਾ ਕੇ ਬੀਜ ਦੀ ਇਹ।
ਕਾਹਨੂੰ ਬੇਬੇ, ਤੂੰ ਤਾਂ ਗੱਲ ਨੂੰ ਨਾ ਬਾਹਲੇ ਬਾਰੀ ਕਹਿਣੀ ਆ, ਹਟਦੀ ਨੀ।
ਭੁੱਲ ਜਾਨਾ ਹੈ।
ਕਿੱਥੇ ਭੁੱਲ ਜਾਣਾ ਬੇਬੇ?
ਆਹੋ।
ਹਰਾ ਮੁੱਕ ਗਏ ਵੀਰ ਜੀ?
ਨਾ ਨਾ ਭਾਈ, ਫਰਮਾਇਆ ਹੋਇਆ ਸੀ ਤਾਂ ਨਹੀਂ ਵੱਢ ਕੇ ਲਿਆਏ ਦੋ ਦਿਨ।
ਚੱਲ ਵੱਢ ਲਿਆਏ ਅੱਜ।
ਅੱਜ ਨਹੀਂ ਵੱਢਿਆ ਜਾਂਦਾ ਭਾਈ, ਉਹਦਾ ਪਾਣੀ ਖੜਾ ਹੈ ਹਾਲੇ, ਦੋ ਤਿੰਨ ਦਿਨ ਨਹੀਂ ਵੱਢਿਆ ਜਾਂਦਾ, ਸੰਨੀ ਸੁੰਨੀ ਕਰ ਦਿਆਂਗੇ।
ਚੱਲ ਦੇਖ।
ਤੂੰ ਚਾਹ ਪੀ ਵੀ ਗਿਆ, ਚਾਹ ਹੋਰ ਪਾ ਲੈਂਦਾ ਤੂੰ।
ਚਾਹ ਤਾਂ ਠੰਡੀ ਸੀ ਬੇਬੇ, ਬਸ ਮੈਂ ਨਹੀਂ ਪੀਂਦਾ, ਮੈਂ ਤਾਂ ਪੀ ਲਈ ਜਿਹੜੀ ਪੀਣੀ ਸੀ।
ਬੇਬੇ ਸਤਿ ਸ਼੍ਰੀ ਅਕਾਲ।
ਓ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਕਿਵੇਂ ਪੈ ਗਈ?
ਉਹ ਪੈ ਗਈ। ਹੋਰ ਠੀਕ ਆ, ਤੂੰ ਕਿਵੇਂ ਐ?
ਅੱਛਾ ਠੀਕ ਵੀ ਹੈ। ਮੈਂ ਤਾਂ ਠੀਕ ਆ ਬੇਬੇ।
ਅੱਛਾ, ਹੋਰ?
ਹੋਰ ਤਾਂ ਬੇਬੇ ਠੀਕ ਹੈ।
ਹਾਂ ਠੀਕ ਆ।
ਤੇ ਉਹ ਨਾ ਮੈਂ ਤਾਂ ਇਹ ਕਹਿੰਦੀ ਸੀ, ਮੈਂ ਕਿਹਾ ਆਪਣੇ ਵਿਆਹ ਨਹੀਂ ਹੈਗਾ ਉਹਦਾ ਭੂਆ ਦੇ ਪੋਤੇ ਦਾ, ਵੀ ਜਾਓਗੇ ਤੁਸੀਂ ਵੀ?
ਹਾਂ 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 ਹਾਂ,
ਫਿਰ ਆਪਾਂ ਕਿਵੇਂ ਕਰਨਾ ਹੈਗਾ ਹੁਣ? ਮੈਂ ਤਾਂ
ਆਪਾਂ ਗੱਡੀ ਇਕੱਠੀ ਕਰਾ ਲਾਂਗੇ ਵੱਡੀ,
ਹਾਂ ਮੈਂ ਕਿਹਾ ਸਾਰੇ ਜਾਣੇ ਬਹਿ ਜਾਂਗੇ ਵਿੱਚ।
ਸਾਰੇ ਜਾਣੇ ਬਹਿ ਜਾਂਗੇ।
ਹਾਂ ਤੇ ਮੈਂ ਤਾਂ ਆਈ ਆਈ ਸੀ, ਨਾਲ ਤਾਂ ਮੈਂ ਸੂਟ ਲੈ ਕੇ ਆਈ ਸੀ।
ਅੱਛਾ।
ਮੈਂ ਕਿਹਾ ਕੋਈ ਸਮਿਆ ਲੂੰਗੀ ਹੁਣ ਵਿਆਹ ਵੇਲੇ। ਤੇ ਉਹ ਕਿੱਧਰ ਗਈਆਂ ਰਾਣੀ ਤੇ baljit?
ਉਹ ਇੱਥੇ ਹੋਣਗੀਆਂ, ਉਹਨਾਂ ਨੇ ਤਾਂ ਸਮਿਆਲੇ ਲਿਆ ਤੇ ਸੀਗੇ ਮੈਂ।
ਅੱਛਾ ਅੱਛਾ।
ਹਾਂ।
ਮੈਂ ਤਾਂ ਉਹਨਾਂ ਦੀ ਸਲਾਹ ਨਾਲ ਮੈਂ ਕਿਹਾ ਮੈਂ ਕਿਹੜਾ ਵਧੀਆ ਲੱਗੂਗਾ, ਇੱਕ ਤਾਂ ਮੈਂ ਮੋੜਨਾ ਹੈ ਤੇ ਇੱਕ ਸੂਟ ਵੀ ਰੱਖਣਾ ਹੈਗਾ।
ਅੱਛਾ।
ਮੈਂ ਕਿਹਾ ਮੈਂ ਆਖਿਆ ਉਹਨਾਂ ਦੀ ਸਲਾਹ ਨਾਲ ਦੇਖ ਲੂੰਗੀ ਵੀ ਕਿਹੜਾ ਉਹ ਕਹਿਣਗੀਆਂ।
ਹਾਂ। ਅੱਛਾ ਅੱਛਾ।
ਹਾਂ, ਮੈਂ ਕਿਹਾ ਉਹੀ ਸਮਿਆ ਲੂੰਗੀ।
ਉਹਨਾਂ ਨੇ ਤਾਂ ਮੈਂ ਸਮਿਆ ਤੇ ਵਧੀਆ ਸੂਟ ਲਿਆਤੇ ਸੀਗੇ।
ਅੱਛਾ,
ਹਾਂ ਹਾਂ, ਵਧੀਆ ਉਹ ਕਰ ਲਿਆ, ਤਿਆਰੀ ਕਰ ਲਈ ਅਸੀਂ ਤਾਂ ਸਾਰੀ ਪੂਰੀ ਪੂਰੀ ਤਿਆਰੀ ਕਰ ਲਈ।
ਪੂਰੀ ਤਿਆਰੀ ਕਰ ਲਈ।
ਮਹਾਂ ਗੱਡੀ ਦੀ ਆਈ ਤੀ ਤੁਹਾਡੀ ਰਾਏ ਲੈਣੀ ਤੀ ਵੀ ਵੱਡੀ ਗੱਡੀ ਕਰਾ ਲਾਂਗੇ, ਸਾਰੇ ਜਾਣੇ ਬਹਿ ਜਾਂਗੇ।
ਅੱਛਾ,
ਪੰਜ ਚਾਰ ਜਾਣੇ ਤੁਹਾਡੇ ਹੋਣਗੇ, ਪੰਜ ਚਾਰ ਸਾਡੇ ਹੋ ਜਾਣਗੇ, ਦਸ ਜਾਣੇ ਹੋ ਜਾਣਗੇ।
ਹਾਂ ਹਾਂ, ਫਿਰ ਇੱਕ ਆਪਣੀ ਛੋਟੀ ਗੱਡੀ 'ਚ ਠੀਕ ਨਹੀਂ ਆਉਣਾ।
ਨਾ ਨਾ, ਠੀਕ ਨਹੀਂ ਆਉਂਦਾ ਹੈਗਾ।
ਹਾਂ, ਫਿਰ ਉਹ ਮੈਂ ਤਾਂ ਉਹਨਾਂ ਨਾਲ ਹੀ ਐਂ ਸਲਾਹ ਕਰਨੀ, ਮੈਂ ਕਿਹਾ ਮੈਂ ਵੀ ਸਮਿਆ ਲਾਂ, ਫਿਰ ਲੇਟ ਵੀ ਨਾ ਹੋ ਜਾ।
ਹਾਂ, ਕੋਈ ਨੀ, ਸੱਦ ਲੈਨੇ, ਬੋਲ ਮਾਰ ਲੈਨੇ ਆ।
ਹਨਾ ਹਾਂ, ਨਾ ਅਗਲੇ ਨੂੰ ਹੁਣ ਟੇਲਰ ਨੇ ਖਬਰ ਕਦੋਂ ਦੇਊਗਾ ਸਿਉਂ ਕੇ।
ਨਾ ਦੇ ਦੂ, ਕੋਈ ਨੀ, ਸਮਿਆ ਲੈਣਗੇ ਤੇ ਉਹਨੂੰ ਕਹਿੰਦੀ ਆ, ਬੋਲ ਮਾਰਦੀ ਆ ਮੈਂ।
ਨਾਲੇ ਫਿਰ ਉੱਥੇ ਕੋਈ ਆਪਾਂ ਸੂਟ ਸਾਟ ਲੈ ਕੇ ਜਾਣਾ ਹੈ ਕਿ ਪੈਸੇ ਹੀ ਦੇ ਦਾਂਗੇ ਸ਼ਗਨ ਸੁਗਨ?
ਆਪਾਂ ਸੁੱਕਾ ਸਿੱਧਾ ਰੱਖਾਂਗੇ।
ਅੱਛਾ,
ਆਓ, ਹਜ਼ਾਰ ਹਜ਼ਾਰ ਰੁਪਇਆ ਦੇ ਦਾਂਗੇ ਕੱਪੜੇ ਲੀੜੇ ਦਾ, ਤੇ ਬਾਕੀ ਦਾ ਸਲਾਮੀਆਂ ਹੁਣ ਵੱਧ ਜਾਂਦੀਆਂ ਨੇ।
ਹਾਂ ਹਾਂ, ਵੀ ਉਹ ਸ਼ਗਨ ਪਾ ਦਾਂਗੇ ਕੁਛ ਹਨਾ।
ਹਾਂ, ਜਦੋਂ ਬਟਣਾ ਲਾਉਣਗੇ ਉਦੋਂ ਪੈਸੇ, ਫੇਰ ਫੇਰ ਜੰਨ ਚੜ੍ਹਦੇ ਨੂੰ, ਫੇਰ ਆਏ ਨੂੰ, ਫਿਰ ਪੈਲਸ ਚ ਸੌ ਪੈਸਾ ਹੀ ਵੱਧ ਜਾਂਦਾ ਆਪਣਾ, ਸਲਾਮੀਆਂ ਵੱਧ ਜਾਂਦੀਆਂ ਨੇ।
ਨਾਲੇ ਐਂ ਕਰਾਂਗੇ ਆਪਾਂ, ਹੁਣ ਤਾਂ ਦੇ ਦਾਂਗੇ ਪੈਸੇ, ਜਦੋਂ ਉਹ ਉਰੇ ਮਿਲਣ ਆਉਣਗੇ ਉਦੋਂ ਉਹਨਾਂ ਨੂੰ ਵਧੀਆ ਸੂਟ ਲਿਆ ਦਾਂਗੇ।
ਹਾਂ, ਉਹ ਉਦੋਂ ਤਾਂ ਫਿਰ ਦੇਣੀ ਪੈਣਗੇ ਘਰੇ ਤਾਂ।
ਹਾਂ
ਗੱਲ ਕਰ ਗੱਲ ਦੀ, ਹੁਣ ਨੀ ਕੁਛ ਦਿੰਦੇ ਹੈਗੇ, ਹੁਣ ਤਾਂ ਬਸ ਪੈਸੇ ਦੇ ਦਾਂਗੇ ਉਹਨਾਂ ਨੂੰ, ਫੜਾ ਦਾਂਗੇ।
ਬੇਬੇ, ਆਪਾਂ ਤਾਂ ਹੋਰ ਹੀ ਗੱਲਾਂ ਮਾਰਨ ਲੱਗ ਗਈਆਂ। ਉਹਨਾਂ ਨੂੰ ਬੋਲ ਮਾਰ ਗਿਆ ਹੁਣ ਰਾਣੀ ਨੂੰ ਤੇ ਉਹਨੂੰ baljit ਨੂੰ, ਮੈਂ ਸੂਟ ਦਿਖਾ ਦਾਂ, ਮੈਂ ਸਿਉਣਾ ਵੀ ਦੇਣਾ, ਮੋੜ ਕੇ ਵੀ ਆਉਂਗੀ ਫਿਰ।
ਕੋਈ ਨੀ, ਮਾਰਦੇ ਆ ਬੋਲ। ਕੁੜੇ ਰਾਣੀ।
ਹਾਂ ਬੇਬੇ, ਲੈ shinder ਭੈਣ ਆ ਰਹੀ ਹੈ। ਸਤਿ ਸ਼੍ਰੀ ਅਕਾਲ ਭੈਣੇ,
ਸਤਿ ਸ੍ਰੀ ਅਕਾਲ।
ਕਦੋਂ ਕਾਈਆਂ?
ਆ ਹੁਣੀ ਆਈ ਸੀ। ਕਿਵੇਂ, ਠੀਕ ਠਾਕ ਹੋ?
ਠੀਕ ਠਾਕ ਆ। ਕਿਵੇਂ ਲਿਫਾਫਾ ਚੱਕ ਰੱਖਿਆ?
ਲਫਾਫਾ ਤੁਸੀਂ ਤਾਂ ਚੋਰੀ ਚੋਰੀਆਂ ਸਮਿਆ ਲੈਣੀ ਹੋ, ਮੈਂ ਤਾਂ ਫੇਰ ਵੀ ਤੁਹਾਡੀ ਸਲਾਹ ਲੈਣ ਆ ਜਾਨੀ ਆ। ਸੂਟ ਲਈ ਸੀ।
ਕਿੱਥੋਂ ਸਮਾਨ ਲੈਣੇ ਚੋਰੀ ਚੋਰੀ? ਬੇਬੇ ਆਪ ਹੀ ਲੈ ਆਈ। ਸਾਨੂੰ ਤਾਂ ਅਸੀਂ ਵੀ ਚੱਲ ਅਸੀਂ ਆਪਦੇ ਪਸੰਦ ਦੇ ਲੈ ਆਵਾਂਗੇ, ਫਿਰ ਇਹ ਆਪ ਹੀ ਲੈ ਆਈ, ਉਹ ਸਾਡੇ ਪਸੰਦ ਆ ਗਏ, ਅਸੀਂ ਸਿਉਣੇ ਦੇ ਤੇ ਦਰਜੀ ਦੇ ਪਏ ਨੇ, ਜੇ ਘਰੇ ਹੁੰਦੇ ਤੈਨੂੰ ਦਿਖਾ ਦਿੰਦੇ।
ਅੱਛਾ, ਮੈਂ ਤਾਂ ਆਖਿਆ, ਮੈਂ ਕਿਹਾ ਉਹਨੇ ਸਲਾਹ ਨਾਲ ਸਮਿਆਉਂਗੀ।
ਦੇਖਾਂ,
ਮੈਂ ਦੋ ਸੂਟ ਲਏ, ਇੱਕ ਮੋੜਨਾ ਕਰਿਆ, ਹੁਣ ਐ ਦੇਖ ਵੀ ਕਿਹੜਾ ਰੱਖਾਂ। ਲੈ, ਇੱਕ ਤਾਂ ਆਏਗਾ। ਅੱਛਾ, ਇੱਕ ਆ ਹੈ।
ਆਹ ਸਮਾ ਲੈ, ਵਿਆਹ 'ਚ ਤਾਂ ਆਹ ਸੋਹਣਾ ਲੱਗੂ।
ਮੈਂ ਵੀ ਪਹਿਲਾਂ ਹੀ ਸੋਚਿਆ ਸੀ, ਮੈਂ ਕਿਹਾ ਆਹ ਸਮਿਆ ਲਾਂ, ਫਿਰ ਫਿਰ ਮੇਰਾ ਮਨ ਜਾ ਨਹੀਂ ਖੜਿਆ, ਮੈਂ ਕਿਹਾ ਮੈਂ ਉਹਨਾਂ ਨੂੰ ਪੁੱਛ ਕੇ ਆਉਂਦੀ ਆ।
ਨਾ ਨਾ, ਆਹ ਸਮਾ ਲੈ, ਅਸੀਂ ਵੀ ਦੇ ਤੇ ਸਿਉਣੇ ਪਰਸੋਂ ਦਿੱਤੇ ਨੇ, ਇਹ ਮੋੜ ਦੇ।
ਤੇ ਆਹ ਮੋੜਦਾ। ਅੱਛਾ, ਚਲ ਆਹ ਮੋੜ ਆਉਂਗੀ ਫਿਰ।
ਇੱਕ ਪਿਆ ਹੂ ਇੱਕ ਅੱਧਾ ਘਰੇ ਪਹਿਲਾਂ ਵਾਲੇ।
ਹਾਂ, ਇਹ ਤਾਂ ਸਮਾਏ ਪਏ ਨੇ ਬਥੇਰੇ, ਪਰ ਐਂ ਜੇ ਹੋ ਜਾਂਦਾ ਨਾ ਜਦੋਂ ਵਿਆਹ ਹੁੰਦਾ ਵੀ ਨਵਾਂ ਸੂਟ ਲਈਏ।
ਹਾਂ, ਨਾ ਨਾ, ਇੱਕ ਇੱਕ ਹੀ ਸਮਾਇਆ ਸੀ ਵੀ, ਬਾਕੀ ਉਹ ਪਹਿਲਾਂ ਪਾਲਟੀ ਵੇਲੇ ਸਮਾਈ ਸੀ ਤੇ ਉਦੋਂ ਉਹ ਪਾ ਕੇ ਲੈ ਕੇ ਜਾਵਾਂਗੇ ਇਸ ਤਾਂ।
ਅੱਛਾ ਅੱਛਾ, ਅਸੀਂ ਵੀ ਐਂ ਕਰਿਆ, ਮੈਂ ਆਖਿਆ, ਮੈਂ ਕਿਹਾ ਪਹਿਲਾਂ ਵਾਲੇ ਤਾਂ ਪਹਿਲਾਂ ਪਾ ਜੂੰਗੀ, ਆਹ ਚੱਲ ਮੈਂ ਕਿਹਾ ਬਰਾਤ ਵਾਲੇ
ਹਾਂ, ਇਹ ਚੱਲ ਆਪਾਂ ਮੇਨ ਉਹਦੇ ਪਾ ਲਾਂਗੇ ਜਿੱਦੇ ਬਰਾਤ ਦਾ ਹੋਵੇ।
ਬਰਾਤ ਵਾਲੇ ਦਿਨ ਪਾ ਲਾਂਗੇ।
ਹਾਂ, ਫਿਰ ਇੰਨੇ ਤਾਂ ਕਿੱਥੇ ਸਮਾਈ ਜਾਂਦੇ ਨੇ।
ਮੈਂ ਕਿਹਾ ਹੋਰ ਚਲ ਆ ਮੈਂ ਫਿਰ ਮੋੜੇ, ਮੈਨੂੰ ਵੀ ਆਏ ਸੀ ਥੋੜੇ ਦਿਨ ਰਹਿ ਗਏ ਹੁਣ ਹਨਾ।
ਹਾਂ, ਚੱਲ ਮੈਂ ਦਾਲ ਚ ਕੜਛੀ ਮਾਰਿਆ, ਮੈਂ ਕੜਛੀ ਉਹ ਧਰੀ ਪਈ ਦਾਲ ਮੇਰੀ।
ਚੱਲ ਠੀਕ ਹੈ, ਫਿਰ ਇਹੀ ਸਮਿਆ ਲੂੰਗੀ।
ਬੇਬੇ ਫਿਰ ਮੈਂ ਜਾਨੀ ਆ। ਹੈ
ਚੰਗਾ।
ਲੈ ਭੈਣੇ shinder, ਐ ਕਿਵੇਂ ਜਾਨੀ ਆ? ਚਾਹ ਦੀ ਘੁੱਟ ਪੀ ਕੇ ਜਾਈ।
ਮੈਂ ਤਾਂ ਨਾ ਸੂਟ ਦਿਖਾਉਣ ਆਈ ਸੀ, ਚੱਲ ਤੂੰ ਵੀ ਆ ਗਈ ਵਧੀਆ, ਤੂੰ ਵੀ ਦੇਖ ਲੈ ਹੁਣ ਮੈਂ ਕਿਹੜਾ ਸਮਿਆਵਾਂ।
ਅੱਛਾ
ਮੈਂ ਕਿਹਾ ਸਲਾਹ ਜੀ ਲੈਣ ਆਈ ਸੀ, ਦੇਖ ਲੈ, ਲੈ ਆ ਜਾ
ਅੱਛਾ, ਚੱਲ ਕੋਈ ਨਾ, ਦੇਖ ਲੂੰ।
ਵੀ ਕਿਹੜਾ ਸਮਿਆਵਾਂ।
ਆਹ ਸਮਿਆਲੀ ਭੈਣੇ, ਇਹ ਸੋਹਣਾ ਗਾ।
ਹਾਂ ਇਹੀ ਸਮਿਆ ਲੂੰ ਹਨਾ, ਸੋਹਣਾ ਇਹ ਹਨਾ।
ਹਾਂ,
ਚਲ ਆ ਫਿਰ ਮੈਂ ਮੋੜ ਆਉਂਗੀ ਹਨਾ।
ਚੱਲ ਦੇਖ ਲਈ।
ਹੋਰ ਅੱਜ ਦੇਖਦੀ ਆ ਜੇ ਟਾਈਮ ਜਿਹਾ ਲੱਗਿਆ, ਅੱਜ ਹੀ ਮੋੜ ਆਉਂਗੀ, ਫਿਰ ਇੱਕ ਸਿਆਉਣਾ ਦੇ ਆਉਂਗੀ।
ਅੱਛਾ,
ਐ ਕਰੂੰਗੀ।
ਫਿਰ ਕੱਲ ਲਈ ਸੀਗੀ?
ਹਾਂ ਮੈਂ ਕੱਲ ਲੈ ਕੇ ਆਈ ਸੀ, ਮੈਂ ਕਿਹਾ ਚੱਲ ਮੈਂ ਦਿਖਾ ਲਾਂ, ਮੈਨੂੰ ਆਏ ਜੇ ਹੋਈਆ ਹੋਇਆ ਪਿਆ ਵੀ ਉਹਨਾਂ ਨੂੰ ਦਿਖਾਵਾਂ,
ਹਾਂ, ਚੱਲ ਸੋਹਣੇ ਨੇ ਭੈਣੇ, ਹੁਣ ਤਾਂ ਸੂਟ ਤਾਂ ਦੋਨੀ ਸੋਹਣੇ ਨੇਗੇ। ਚੱਲ ਉਹ ਸਮਿਆਲੀ ਤੂੰ, ਵਿਆਹ ਸ਼ਾਦੀ ਚ ਸੋਹਣਾ ਲੱਗਦਾ ਨਾ।
ਫਿਰ ਮੈਂ ਕਿਹਾ ਐਂ ਜੇ ਹੋ ਜਾਂਦਾ। ਕੱਲੀ ਜੀ ਤੋਂ ਨਾ ਸਲਾਹ ਜੀ ਠੀਕ ਨਹੀਂ ਆਈ ਹੈਗੀ ਕਿਹੜਾ ਸਮਿਆਵਾਂ, ਮੈਂ ਕਿਹਾ ਉਹਨਾਂ ਨੂੰ ਪੁੱਛ ਕੇ ਆਉਣੀ ਆ।
ਹਾਂ, ਚੱਲ ਵਧੀਆ ਹੋਇਆ।
ਹੋਰ ਚੱਲ ਮੈਂ ਨਾ ਚਾਹ ਮੈਂ ਹੁਣੀ ਪੀ ਕੇ ਆਈ ਸੀ।
ਚਾਹ ਤਾਂ ਪੀ ਜਾਂਦੀ ਫਿਰ ਘੁੱਟ।
ਦੋਨਾਂ ਨੇ ਇੱਕਾ ਕਰ ਰੱਖਿਆ, ਅਹ ਸੂਟ ਦੀ ਵੀ ਇੱਕੋ ਜੀ ਪਸੰਦ ਹੈਗੀ। ਮੈਥੋਂ ਨਹੀਂ ਇਹ ਜਰੀਆਂ ਜਾਂਦੀਆਂ ਐ, ਇਹਨਾਂ ਦਾ ਇੱਕ ਦਰਾਣੀ ਠਾਣੇ ਤਾਂ ਉਹੀ ਨਹੀਂ ਏਕਾ ਰੱਖਦੀਆਂ, ਇਹ ਪਤਾ ਨਹੀਂ ਕਿਵੇਂ ਇਕੱਠੀਆਂ ਰਹੀ ਜਾਂਦੀਆਂ ਨੇ। ਫਿਰ ਮੈਨੂੰ ਵੀ shinder ਕਹਿੰਦੇ ਨੇ।
ਕਹਾਂ ਬੇਬੇ ਨੂੰ ਸੌਦੇ ਨੂੰ, ਸੌਦੇ ਬਿਨਾਂ ਤਾਂ ਸਰਨਾ ਹੀ ਨਹੀਂ ਘਰੇ। ਬੇਬੇ ਮੈਂ ਤੈਨੂੰ ਐ ਕਹਿੰਦੀ ਸੀ, ਮਾਂ ਸੌਦਾ ਤਾਂ ਇੱਕ ਦੋ ਦਿਨਾਂ ਦਾ ਹੀ ਐ।
ਹਾਂ ਹਾਂ ਹਾਂ
ਮੈਂ ਹੁਣ ਉਹ ਚ ਪੀਪੇ ਚ ਦੇਖਿਆ ਤੇ ਨਾ ਕੋਈ ਘਰੇ ਸਬਜ਼ੀ ਐ, ਕੋਈ ਭੈਣ ਭਾਈ ਆ ਜਾਂਦਾ ਹੁੰਦਾ ਬਣਾਉਣੀ ਪੈ ਜਾਂਦੀ ਐ।
ਹਾਂ
ਮੈਂ ਬੱਬੀ ਨੂੰ ਫੋਨ ਕਰਿਆ ਸੀ, ਮਾਂ ਸੌਦਾ ਨਹੀਂ ਹੈਗਾ, ਤੁਸੀਂ ਕਦੋਂ ਗੇੜਾ ਮਾਰੋਗੇ?
ਹਾਂ।
ਉਹ ਕਹਿੰਦਾ ਮੇਰੀ ਤਾਂ ਗੱਡੀ ਹੁਣ ਮੈਂ ਤਾਂ ਦੂਰ ਲੈ ਗਿਆ ਗੱਡੀ, ਯੂਪੀ ਜਾਪੀ ਕਣੀ ਗਿਆ ਹੋਇਆ, ਕਹਿੰਦਾ ਹਫਤਾ ਲੱਗ ਜੂਗਾ।
ਅੱਛਾ ਅੱਛਾ,
ਤੇ ਕਹਿੰਦਾ ਬੇਬੇ ਨੂੰ ਕਹਿ ਦੇ ਬਾਈ ਨੂੰ ਤੋਂ ਮੰਗਾ ਲੂ ਸੌਦਾ। ਹੁਣ ਤੂੰ ਵੀਰ ਜੀ ਨੂੰ ਕਹਿ ਭਾਈ।
ਕੋਈ ਨੀ, ਕਹਿ ਦਾਂਗੇ, ਕਹਿ ਦਾਂਗੇ ਲਿਆਊਗਾ।
ਹਾਂ ਸੌਦੇ ਬਿਨਾਂ ਨੀ ਸਰਦਾ ਹੈਗਾ, ਫਿਰ ਉਹ ਤਾਂ ਹੁਣ ਟਾਈਮ ਲਾਊਗਾ ਤਾਂ ਉਹਨੂੰ।
ਨਾ ਨਾ, ਲਿਆਵਾਂਗੇ। ਉਹ ਸੁੱਕੀਆਂ, ਹੁਣ ਸੁੱਕੀਆਂ ਦਾਲਾਂ ਮੰਗਾ ਲਾਂਗੇ ਕੁਛ।
ਨਹੀਂ ਤਾਂ ਸੁੱਕੀਆਂ ਦਾਲਾਂ, ਪਕੌੜੇ, ਬੜੀਆਂ ਬੁੜੀਆਂ ਸਾਰਾ ਕੁਝ ਮੰਗਾ ਲੈ, ਨੂਨ ਤੇਲ।
ਹਾਂ ਹਾਂ ਹਾਂ, ਮੰਗਾ ਲਾਂਗੇ, ਕੋਈ ਨਹੀਂ, ਆ ਜਾਣ ਦੇ।
ਹਾਂ
ਪਰਚੀ ਲਿਖ ਦੇ,
ਪਰਚੀ ਤਾਂ ਮੈਂ ਸਾਰਾ ਲਿਖਤਾ ਸੌਦਾ ਤਾਂ।
ਬਸ ਸੌਦਾ ਲਿਖ ਦੇ ਸਾਰਾ। ਲੈ ਉਹ ਆ ਗਿਆ ਅਵਤਾਰ ਵੀ।
ਹਾਂ ਬਸ ਪਰਚੀ ਲੈ ਜਾਣਗੇ ਵੀਰ ਜੀ, ਲੈ ਆਉਣਗੇ ਸੌਦਾ।
ਤੇ ਹੁਣ ਤੂੰ ਮਾਨਸਾ ਜਾ ਕੇ ਆ,
ਕਿਵੇਂ ਬੇਬੇ?
ਸੌਦਾ ਲਿਆ, ਸਾਰਾ ਸੌਦਾ ਮੁੱਕਿਆ ਪਿਆ।
ਉਹ ਮਾਨਸਾ ਤਾਂ ਮੈਂ ਊਂ ਵੀ ਜਾਣਾ ਸੀਗਾ ਕਿ ਮੈਂ ਆਪਦੀ ਰੇਹ ਸਪਰੇਅ ਜੀ ਲੈ ਕੇ ਆਉਣੀ ਐ।
ਅੱਛਾ, ਬਸ ਠੀਕ ਹੈ ਫਿਰ। ਨਾ ਤਾਂ ਉਹ ਲਿਆ, ਨਹੀਂ ਹੁਣ ਇਹ ਤੋਂ ਪਰਚੀ ਲੈ ਜਾ, ਤੇ ਨਾਲੇ ਸੁੱਕੀਆਂ ਗਿੱਲੀਆਂ ਦਾਲਾਂ ਜਿਹੜੀਆਂ ਬੜੀਆਂ ਬੁੜੀਆਂ ਹੈ ਜਾਂ ਲਟਰ ਪਟਰ ਲਈ।
ਐ ਤਾਂ ਮੈਂ ਰਾਣੀ ਭੁੱਲ ਜੂੰਗਾ ਭਾਈ, ਤੁਸੀਂ ਮੈਨੂੰ ਪਰਚੀ ਤੇ ਸਾਰਾ ਕੁਝ ਲਿਖ ਕੇ ਦੇ ਦਿਓ,
ਪਰਚੀ ਲਿਖੀ ਪਈ ਹੈ ਵੀਰ ਜੀ, ਸਾਰਾ ਸੌਦਾ ਲਿਖਿਆ ਪਿਆ।
ਲਿਖਿਆ ਪਿਆ, ਆਹੋ ਲਿਖਿਆ ਪਿਆ।
ਫਿਰ ਰੋਜ਼ ਰੋਜ਼ ਜਾਈਦਾ ਨਹੀਂ ਹੈਗਾ ਹੁਣ, ਕਿਉਂ ਬੱਬੀ ਨੂੰ ਤਾਂ ਐ ਨਹੀਂ ਪਤਾ ਅੱਠ ਦਸ ਦਿਨ ਲੱਗ ਜਾਣ ਉਧਰ।
ਨਾ ਉਹ ਤਾਂ ਫੋਨ ਕਰਿਆ ਸੀ ਮੈਂ, ਉਹ ਕਹਿੰਦਾ ਮੈਨੂੰ ਤਾਂ ਲੱਗਣਗੇ ਅੱਠ ਦਸ ਦਿਨ।
ਹਾਂ ਹਾਂ,
ਜੇ ਕੋਈ ਹੋਰ ਸਮਾਨ ਹੈ, ਕੋਈ ਸਰਫ ਸੋਡਾ, ਉਹ ਵੀ ਲਿਖ ਦਿਓ।
ਸਾਰਾ ਕੁਝ ਲਿਖਤਾ, ਨੂਨ ਤੇਲ ਸਾਰਾ ਕੁਝ ਸਰਫ ਸਰਫ ਲਿਖਤਾ ਵੀਰ ਜੀ।
ਉਹ ਪਰਚੀ ਕਰਕੇ ਫੜਾ ਦੇ, ਕਿਉਂ ਫਿਰ
ਹਾਂ ਨਾ ਮੈਂ ਲਿਆਉਣੀ ਆ
ਬਸ ਹਾਂ,
ਮੈਂ ਤਾਂ ਭੁੱਲ ਜੂ।
ਪਰਚੀ।
ਐ ਤਾਂ ਇੰਨੀ ਚੀਜ਼ ਤਾਂ ਮੇਰੇ ਯਾਦ ਨਹੀਂ ਰਹਿਣੀ ਬੇਬੇ।
ਪਰਚੀ ਹੋਰ ਪਰਚੀ ਬਣਾ ਦੂਗੀ, ਬਣਾਈ ਪਈ ਹੈ ਪਰਚੀ।
ਹਾਂ ਲਿਆਉਣੀ ਆ ਮੈਂ ਪਰਚੀ,
ਫਿਰ ਮੈਂ ਤਾਂ ਜਾਣਾ ਹੀ ਸੀਗਾ, ਚੱਲ ਆ ਵੀ ਵਧੀਆ ਨਿਬੜ ਜੂਗਾ।
ਹਾਂ ਹਾਂ, ਚੱਲ।
ਪਰਚੀ ਫੜਾਈ ਦੇਣਾ, ਲੈ ਆਉਣਗੇ ਸੌਦਾ। ਦੇਖਾਂ ਕਿਹੜਾ ਪਰਚੀ ਤੇ ਸਾਰਾ ਕੁਝ ਲਿਖਿਆ ਗਿਆ।
ਪਤਾ ਸਾਰੇ ਲਿਖਤਾ, ਬਿਸਕੁਟ ਭੁਜੀਆ ਵੀ ਲਿਖਤਾ ਰਿਸ਼ਤੇਦਾਰਾਂ ਵਾਸਤੇ।
ਸਪਰੇ ਦੇ ਪੈਸੇ ਫਿਰ?
ਉਹਨਾਂ ਨੂੰ ਤਾਂ ਧਾਰ ਚੱਲਦੀ ਹੈ ਬੇਬੇ ਆਪਣੀ, ਉਹਦਾ ਛੇਵੇਂ ਮਹੀਨੇ ਕਰ ਦੇਣਾ ਹਿਸਾਬ।
ਅੱਛਾ ਅੱਛਾ।
ਲਓ ਵੀਰ ਜੀ।
ਲੈ ਭਾਈ, ਸਾਰਾ ਕੁਝ ਲਿਖਿਆ ਭਾਈ?
ਹਾਂ, ਸਾਰਾ ਕੁਝ ਲਿਖਤਾ ਮੈਂ, ਹਰਮਨ ਦਾ ਸਮਾਨ ਵੀ ਲਿਖਤਾ ਖਾਣ ਵਾਲਾ, ਤੇ ਬਿਸਕੁਟ ਭੁਜੀਆ ਆਏ ਗਏ ਵਾਸਤੇ ਵੀ ਲਿਖਤਾ, ਲਿਖਤਾ ਸਾਰਾ।
ਅੱਛਾ, ਉਹ ਉਹ ਵੀ ਲਿਖ ਦਿੰਦੀ। ਹਾਂ, ਅੱਛਾ,
ਤੇ ਝੋਲਾ ਬੋਰੀ ਉੱਥੋਂ ਲੈ ਲਓ ਵੀਰ ਜੀ, ਉਹ ਝੋਲੇ ਦੇ ਤਾਂ ਟੁੱਟੀਆਂ ਪਈਆਂ।
ਉਹ ਤਾਂ ਪਾ ਦੇਣਗੇ, ਆਪ ਹੀ ਪਾ ਦਿੰਦੇ ਆ ਭਾਈ ਝੋਲੇ 'ਚ।
ਹਾਂ, ਐ ਛੇ ਮਹੀਨੇ ਸੌਦਾ ਆ ਜਾਊਗਾ, ਚੱਲ ਫਿਰ ਦੇਖੀ ਜਾਊਗੀ। ਇਹਨੇ ਚਾਹ ਪੀ ਕੇ ਜਾਉਂਗੇ ਵੀਰ ਜੀ ਕਿ ਆ ਕੇ ਪੀਓਗੇ?
ਨਾ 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 ਭਾਈ, ਚਾਹ ਨਹੀਂ ਹੁਣ ਪੀਂਦਾ, ਫਿਰ ਮੈਂ ਲੇਟ ਹੋ ਜੂ, ਬੱਸ ਚੜਦਾ ਨਾ ਮੈਂ।
ਅੱਛਾ।
ਚੰਗਾ ਲਿਆ ਫਿਰ।
ਬੇਬੇ ਤੇਰੀ ਕੋਈ ਦਵਾਈ ਦਵੂਈ?
ਨਾ, ਮੇਰੀ ਦਵਾਈ ਹੈਗੀ ਹੈ ਸਾਰੀ, ਮੈਂ ਤਾਂ ਮੰਗਾ ਲਈ।
ਤੁਸੀਂ ਐਂ ਕਰੋ ਭਾਈ, ਆ ਦੁਬਾਰੇ ਦੇਖ ਲਓ ਪਰਚੀ, ਫਿਰ ਜਾਣਾ ਕਰਨਾ ਬਾਹਲਾ ਔਖਾ ਹੈ।
ਨਹੀਂ ਵੀਰ ਜੀ, ਮੈਂ ਸਾਰਾ ਕੁਝ ਲਿਖਿਆ ਹੈ, ਦੇਖਣਾ ਕੀ ਮੈਂ ਸਾਰਾ ਯਾਦ ਕਰਕੇ, ਜੇ ਕੋਈ ਯਾਦ ਆ ਗਈ ਚੀਜ਼ ਤਾਂ ਮੈਂ ਫੋਨ ਕਰ ਦੂੰ। ਖਲ ਦੀਆਂ ਬੋਰੀਆਂ ਤੇ ਰੇੜੇ ਤੇ ਧਰ ਦਿਓ,
ਚੱਲ ਕਹਿ ਧਰਨੀ ਆ ਭਾਈ,
ਦੋ ਤਿੰਨ ਤਾਂ ਹੋਣ,
ਚੱਲ ਐਂ ਕਰ ਲਾਂਗੇ।
ਇੰਨੇ ਫੇਰ ਦੁੱਧ ਵਾਲੇ ਤੋਂ ਫੜ ਕੇ ਪੈਸੇ ਫੇਰ ਉਹ ਕਰ ਲਾਂਗੇ।
ਚੱਲ ਠੀਕ ਹੈ ਭਾਈ, ਜਾਨਾ ਮੈਂ ਤਾਂ ਫਿਰ,
ਚੰਗਾ ਜਾ
ਲਿਆਓ।
ਮੈਂ ਧਰ ਦੂੰ ਸਮਾਨ ਫਿਰ।
ਲਿਆ।
ਠੀਕ ਹੈ, ਸਬਜ਼ੀ ਭਾਜੀ ਵੀ ਲੈ ਆਇਓ ਵੀਰ ਜੀ।
ਚੰਗਾ ਲੈ ਆਉਂਗਾ ਭਾਈ।
ਬੇਬੇ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਕਿਵੇਂ ਠੀਕ ਹੋ?
ਠੀਕ ਆ, ਠੀਕ ਆ, ਤੁਸੀਂ ਦੱਸੋ?
ਰਾਣੀ ਹੋਰੀ ਆਂਦੀ ਨੇ ਆ?
ਅੰਦਰ ਹੀ ਹੈਗੀ ਆ, ਝਾੜੂ ਪੋਚਾ ਜਾਂ ਭਾਂਡੇ ਭੁੰਡੇ ਸਬਜ਼ੀ ਸੁਬਜੀ ਦਾ ਕਰਦੀ ਆ ਤਿਆਰੀ।
ਅੱਛਾ ਬੇਬੇ, ਮੈਂ ਤਾਂ ਸਬਜ਼ੀ ਪੁੱਛਣ ਆਈ ਤੀ ਵੀ ਜੇ ਕੋਈ ਪਈ ਹੋਵੇ, ਸਾਡੇ ਅੱਜ ਹੈ ਹੀ ਨਹੀਂ ਕੀ ਸਬਜ਼ੀ ਕੋਈ।
ਅੰਦਰੋਂ ਪਤਾ ਕਰ ਲੈ ਸਬਜ਼ੀ ਦਾ ਤਾਂ। ਉਹ ਸੂਟ ਸਿਉਣਾ ਦੇਤਾ ਸੀ?
ਹਾਂ ਬੇਬੇ, ਉਹ ਸੂਟ ਤਾਂ ਮੈਂ ਸਿ- ਸਿਉਣਾ ਦੇ ਆਈ, ਨਾਲੇ ਮੈਂ ਮੋੜਿਆ ਹੀ ਉਹ ਜਿਹੜਾ ਮੋੜਨਾ ਸੀ।
ਅੱਛਾ ਠੀਕ ਹੈ।
ਹਾਂ ਫੇਰ ਮੈਂ ਕਿਹਾ ਚਲੋ ਉੱਥੋਂ ਉੱਥੇ ਹੀ ਸਿਉਂਦੀ ਹੁੰਦੀ ਆ ਮਾਨਸਾ ਹੀ ਮੈਂ।
ਅੱਛਾ, ਅੰਦਰੋਂ ਪਤਾ ਕਰਨੀ ਫਿਰ।
ਅੰਦਰ ਪੁੱਛਦੀ ਆ ਰਾਣੀ ਨੂੰ। ਨੀ ਰਾਣੀ ਕੀ ਕਰੀ ਜਾਂਦੀ ਹੈ?
ਹਾਂ ਭੈਣੇ ਆ ਜਾ, ਭਾਂਡੇ ਧੋਂਦੀ ਸੀ ਮਾੜਾ ਜਿਹਾ ਕਰ ਹਾਂ, ਕੀ ਕੰਮ ਸੀ?
ਅੱਛਾ, ਕੰਮ ਤਾਂ ਮੈਂ ਤਾਂ ਊਂ ਬਹਾਨਾ ਲਾ ਕੇ ਆਈ ਸੀ ਤੇਰੀ ਬੇਬੇ ਨੂੰ।
ਹਾਂ।
ਮੈਂ ਆਖਿਆ, ਮੈਂ ਕਿਹਾ ਮੈਂ ਤਾਂ ਸਬਜ਼ੀ ਲੈਣ ਆਈ ਆ, ਮੈਂ ਤਾਂ ਬਹਾਨੇ ਨਾਲ ਮੈਂ ਕਿਹਾ ਚੱਲ ਰਾਣੀ ਕੋਲ ਜਾਂਦੀ ਹਾਂ।
ਅੱਛਾ।
ਉਹ ਕਹਿੰਦੀ ਉੱਥੇ ਅੰਦਰ ਪਤਾ ਕਰ ਲੈ।
ਅੱਛਾ।
ਉਹ ਤਾਂ ਜਦੋਂ ਮੈਂ ਕੱਲ ਸੂਟ ਨਹੀਂ ਦਿਖਾਉਣ ਆਈ ਸੀ, ਉੱਥੇ ਬੇਬੇ ਬੈਠੀ ਸੀਗੀ ਤੇ ਉਹਨੂੰ ਦਿਖਾਉਣ ਲੱਗੀ, ਦੇਖ ਤੂੰ ਦੇਖ ਲਿਆ, ਤੂੰ ਕਹਿੰਦੀ ਆਹ ਸਮੈਲ ਹੈ।
ਹਾਂ। ਅੱਛਾ। ਹਾਂ, ਮੈਂ ਕਿਹਾ ਸੀ, ਮੈਂ ਕਿਹਾ ਉਹ ਫਰੋਜੀ ਅਸਮਾ ਲੈ।
ਹਾਂ, ਉਹ ਤਾਂ ਭੈਣੇ ਮੈਂ ਮੈਂ ਜਦੋਂ ਉੱਠ ਕੇ ਜਾਣ ਲੱਗੀ, ਉਧਰੋਂ baljit ਆ ਗਈ।
ਹਾਂ। ਅੱਛਾ।
ਕਹਿੰਦੀ ਐਂ ਕਾਹਤੋਂ ਜਾਂਦੀ ਆ ਭੈਣੇ, ਚਾਹ ਪਾਣੀ ਪੀ ਕੇ ਵਗ ਜੀ।
ਹਾਂ।
ਮੈਂ ਆਖਿਆ, ਮੈਂ ਕਿਹਾ ਮੈਂ ਤਾਂ ਸੂਟ ਮੋੜ ਕੇ ਵੀ ਆਉਣਾ ਹੈ। ਕਹਿੰਦੀ ਇਹ ਕਿ ਕਹੇ ਕੀ ਸੂਟ?
ਹਾਂ।
ਮੈਂ ਕਿਹਾ ਮੈਂ ਤਾਂ ਸੂਟ ਦਿਖਾਉਣ ਆਈ ਸੀ।
ਅੱਛਾ।
ਕਹਿੰਦੀ ਲੈ ਮੈਨੂੰ ਵੀ ਦਿਖਾ ਦੇ। ਮੈਂ ਦਿਖਾਤਾ ਭੈਣੇ ਉਹਨੂੰ। ਉਹ ਤਾਂ ਜਿਹੜਾ ਤੇਰਾ ਪਸੰਦ ਕਰਿਆ ਹੋਇਆ ਸੀ, ਕਹਿੰਦੀ ਉਹਨੂੰ ਕੀ ਚੱਜ ਹੈ, ਕਹਿੰਦੀ ਆਹ ਸਮਿਆ।
ਅੱਛਾ।
ਭੈਣੇ ਮੈਂ ਤਾਂ ਮੈਂ ਆਖਿਆ, ਮੈਂ ਕਿਹਾ ਭਾਈ ਚੱਲ ਮੈਂ ਤਾਂ ਉੱਥੇ ਸਿਉਣਾ ਉਹ ਤੇਰੇ ਵਾਲੇ ਦੇ ਆਈ ਹੁੰਦਾ, ਪਰ ਉਹਨੇ ਨਾ ਤੇਰੀ ਗੱਲ ਐਂ ਕਿਹਾ, ਕਹਿੰਦੀ ਉਹਨੂੰ ਨੀ ਚੱਜ ਚੁੱਜ ਹੈਗਾ ਸੂਟਾਂ ਦਾ।
ਅੱਛਾ।
ਇਹ ਤਾਂ ਐਂ ਕਰਦੀ ਰਹਿੰਦੀ ਐ, ਇਹ ਤਾਂ ਐਂ ਕਰਦੀ ਰਹਿੰਦੀ ਐ।
ਕਹਿੰਦੀ ਮੇਰੇ ਵਾਲਾ ਸਮਿਆ, ਮੇਰੇ ਵਾਲਾ ਹੀ ਸਮਿਆ ਕਹਿੰਦੀ। ਹਾਂ
ਤੂੰ ਹੁਣ ਇਹ ਦੱਸ, ਸਬਜ਼ੀ ਲੈਣ ਆਈ ਸੀ ਕਿ ਉਹੀ ਬਹਾਨੇ ਨਾਲ ਹੀ ਆਈ ਸੀ?
ਨਹੀਂ, ਮੈਂ ਤਾਂ ਬਹਾਨੇ
ਸਬਜ਼ੀ ਤਾਂ ਅਸੀਂ ਕੱਲ ਵੀਰ ਜੀ ਤੋਂ ਮਾਨਸਾ ਤੋਂ ਮੰਗਾਈ ਐ।
ਬਹਾਨੇ ਨਾਲ ਆਈ ਸੀ। ਮੈਂ ਤਾਂ ਸਬਜ਼ੀ ਦਾ ਕੀ ਸਬਜ਼ੀ ਤਾਂ ਸਾਡੀ ਪਈ ਹੈ।
ਅੱਛਾ।
ਮੈਂ ਤਾਂ ਐਂ ਕਹਿਣਾ ਹੀ ਸੀ, ਮੈਂ ਕਿਹਾ ਦੇਖ ਲੈ ਰਾਣੀ, ਮੈਂ ਕਿਹਾ ਮੈਂ ਤਾਂ ਐ ਤੀ ਵੀ ਇੰਨਾ ਇੱਕ ਹੈ ਇਹਨਾਂ ਦਾ ਹੈ, ਉਹ ਤਾਂ ਤੇਰੀ ਇੰਨੀ ਵੱਡਵੀਂ ਕਰਦੀ ਹੈਗੀ। ਉਹ ਤੇਰੇ ਵਾਲਾ ਸੂਟ ਤਾਂ ਕਹਿੰਦੀ ਉਹਨੂੰ ਨਹੀਂ ਚੱਜ ਚੁੱਜ ਹੈਗਾ, ਉਹ ਤਾਂ ਅ, ਬੇਅਕਲ ਜੀ ਹੈ, ਉਹਨੂੰ ਕੀ ਪਤਾ ਇਹ ਸੂਟਾਂ ਦਾ, ਕਹਿੰਦੀ ਉਹ ਕਿਹੜਾ ਕਦੇ ਲਿਆਈ ਹੈਗੀ ਕਹਿੰਦੀ।
ਅੱਛਾ ਅੱਛਾ, ਐਂ ਕਹਿੰਦੀ ਤੀ
ਹੋਰ ਕਹਿੰਦੀ ਬੇਬੇ ਲਿਆ ਕੇ ਦਿੰਦੀ ਹੈ ਸਾਨੂੰ ਤਾਂ।
ਨਾ, ਲਿਆ ਕੇ ਤਾਂ ਸਾਨੂੰ ਬੇਬੇ ਹੀ ਦਿੰਦੀ ਐ।
ਹਾਂ
ਤੇ ਵੀ ਪਰ ਮੈਨੂੰ ਲੱਗਦਾ ਤਾਂ ਹੈ ਨਹੀਂ ਵੀ ਐਂ ਕਹਿੰਦੀ ਹੋਊਗੀ।
ਨਾ ਉਹ ਤਾਂ ਕਹਿੰਦੀ ਮੈਂ ਹੀ ਪਸੰਦ ਕਰਕੇ ਸਮਾਉਣੀ ਆ ਉਹਦੇ ਵੀ।
ਚੱਲ ਕੋਈ ਨਾ, ਵੱਡੀ ਆ, ਕਹਿਤਾ ਹੋਊਗਾ।
ਹੋਰ
ਤੇ ਹੁਣ ਆਏ ਆ, ਕੱਲ ਵੀਰ ਤੋਂ ਮੰਗਾਈ ਅਸੀਂ ਸਬਜ਼ੀ ਤਾਂ, ਜੇ ਹੁੰਦੀ ਭੈਣ ਸਬਜ਼ੀ ਤਾਂ ਮੈਂ ਤੈਨੂੰ ਦੇ ਦਿੰਦੀ। ਚਲੋ ਤਾਂ ਤੂੰ ਬਹਾਨੇ ਨਾਲ ਆਈਆਂ, ਕੋਈ ਗੱਲ ਨਹੀਂ। ਅਸੀਂ ਤਾਂ ਗੋਭੀ ਸੀ ਉਹ ਪੱਟਤੀ, ਨਿਸਰ ਗਈ ਸੀ ਥੋੜੀ ਹੋਈ ਸੀ, ਊਂ ਤਾਂ ਕਰ ਲਈ ਸੀ ਗੋਭੀ ਨਿਸਰੀ ਹੋਈ, ਖਰ ਵਧੀਆ ਬਣਦੀ ਐ।
ਹੂੰ ਹੂੰ
ਪੱਟ ਕੇ ਪਸ਼ੂਆਂ ਨੂੰ ਪਾਤੀ, ਗਾਜਰਾਂ ਉਹ ਨਿਸਰ ਗਈਆਂ ਸੀ। ਹੁਣ ਅਸੀਂ ਤਾਂ ਗਰਮੀ ਵਾਲੀ ਲਵਾਈ ਐ ਸਬਜ਼ੀ ਵੀਰ ਜੀਆਂ ਤੋਂ।
ਮੈਂ ਤਾਂ ਤੈਨੂੰ ਗੱਲ ਹੀ ਦੱਸਣ ਆਈ ਤੀ।
ਅੱਛਾ ਅੱਛਾ, ਚੱਲ ਕੋਈ ਨਾ।
ਹਾਂ ਗੱਲ ਹੀ ਦੱਸ। ਹੋਰ
ਉਹ ਕਹਿ ਸਕਦੀ ਹੈ ਮੇਰੇ ਵਾਸਤੇ ਇੰਨਾ ਕੁ? ਸਾਡੇ ਤਾਂ ਘਰ ਦੇ ਵਿੱਚ ਇੰਨਾ ਪਿਆਰ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਗੱਲ ਹੋ ਸਕਦੀ ਹੈ? ਹੁਣ ਮੈਂ ਕਿਵੇਂ ਪੁੱਛਾਂ ਕਿ ਕਿਵੇਂ ਕਰਾਂ? ਜੇ ਪੁੱਛਦੀ ਹਾਂ ਤਾਂ ਲੜਾਈ ਨਾ ਪੈ ਜੇ। ਕਈ ਵਾਰੀ ਕਿਤੇ ਊਂ ਨਾ ਇਹ ਸਾਡਾ ਫਰਕ ਪਵਾਉਂਦੀ ਹੋਵੇ ਹਨਾ ਦਰਾਣੀ ਜਠਾਣੀ ਦਾ। ਸਾਡਾ ਤਾਂ ਅਸੀਂ ਤਾਂ ਸਾਹਾਂ 'ਚ ਸਾਹ ਲੈਂਦੇ ਹਾਂ ਇੱਕ ਦੂਜੇ ਦੇ। ਮੈਨੂੰ ਤਾਂ ਹੁਣ ਉਬਲਾ ਚੁੱਬਲੀ ਲੱਗ ਗਈ ਵੀ ਕੀ ਕਰਾਂ। ਚੱਲ ਦੇਖਦੀ ਹਾਂ, ਗੱਲੀ ਗੱਲੀ ਜੇ ਕੋਈ ਗੱਲ ਦੀ ਸੋਹ ਹੋ ਲੈਣੀ ਆ।
ਲੈ ਮੈਂ ਤਾਂ ਉਹਨੂੰ ਇੰਨਾ ਭੜਕਾਉਣ ਗਈ ਸੀ, ਉਹ ਤਾਂ ਕੰਨ ਤੇ ਜੂੰ ਵੀ ਨਹੀਂ ਸਰਕੀ, ਉਹ ਤਾਂ ਨਰਮਾਈ ਨਾਲ ਹੀ ਗੱਲਾਂ ਕਰਦੀ ਸੀ।
ਹੋਰ ਭੈਣੇ ਘਰੇ ਜਾਈ?
ਨਹੀਂ ਤੂੰ ਵੀ ਆ ਗਈ baljit, ਮੈਂ ਤਾਂ ਤੇਰੇ ਕੋਲ ਹੀ ਗਈ ਸੀ।
ਹੋਰ ਅੱਛਾ, ਕੰਮ ਸੀ ਕੋਈ?
ਹੋਰ ਹੋਰ ਕੰਮ ਸੀ।
ਹਾਂ
ਉਹ ਉਹਦੇ ਮੈਂ ਸੂਟ ਜੇ ਨਹੀਂ ਦਿਖਾਉਣ ਗਈ ਸੀ, ਪਹਿਲਾਂ ਤਾਂ ਮੈਂ ਦੇਖ ਰਾਣੀ ਨੂੰ ਦਿਖਾਇਆ, ਫਿਰ ਤੈਨੂੰ ਤੂੰ ਦੇਖ ਲਿਆ।
ਹਾਂ, ਹਾਂ, ਫਿਰ ਦੇਤਾ ਸਿਉਣਾ?
ਉਹ ਮੈਂ ਤਾਂ ਮ, ਤੇਰੇ ਵਾਲਾ ਦਿੱਤਾ ਸਿਉਣਾ।
ਅੱਛਾ
ਰਾਣੀ ਤੇ ਭੈਣੇ ਮੈਨੂੰ ਦੂਜਾ ਕਹਿੰਦੀ ਸੀ ਸਮਾਉਣ ਨੂੰ।
ਅੱਛਾ,
ਮੈਂ ਆਖਿਆ baljit ਦੀ ਰਾਏ ਲੈ ਲੈਂਦੇ ਆ।
ਹਾਂ
ਮੈਂ ਆਖਿਆ ਮੈਂ ਕਿਹਾ ਚੱਲ ਮੈਂ ਤੇਰੀ ਵੀ ਰਾਏ ਲੈਤੀ, ਮੈਂ baljit ਦੀ ਵੀ ਲੈ ਲੈਂਦੀ ਆ।
ਹਾਂ।
ਉਹ ਕਹਿੰਦੀ ਲੈ ਉਹਨੂੰ ਕੀ ਚੱਜ ਹੈਗਾ, ਕਹਿੰਦੀ ਉਹ ਕਹਿੰਦੀ ਕਿੱਥੇ ਲਿਆਉਂਦੀ ਆ ਸੂਟ, ਅਸੀਂ ਦੋਨੇ ਸੱਸ ਨੂੰਹਾਂ ਸੂਟ ਲਿਆਉਣੇ ਆ ਕਹਿੰਦੀ ਜਾ ਕੇ।
ਅੱਛਾ, ਮੇਰੇ ਬਾਰੇ ਬੋਲਦੀ ਜਾਂ ਸੀ ਹੈਂ?
ਹਾਂ ਹੋਰ ਉਹ ਤਾਂ ਬਲਾ ਹੀ ਕੁਛ ਬੋਲਿਆ ਭੈਣੇ, ਮੈਥੋਂ ਤਾਂ ਨਾ ਸੁਣੀ ਨਹੀਂ ਗਈ ਹੈਗੀ ਗੱਲ ਉਹਨਾਂ ਦੀ।
ਅੱਛਾ,
ਹੋਰ ਮੈਂ ਤਾਂ ਭਾਈ ਮਾਨ ਜੀ ਹੋ ਕੇ ਆ ਗਈ। ਮੈਂ ਕਿਹਾ ਮੈਂ ਤਾਂ ਐਂ ਤੀ ਵੀ ਇਹਨਾਂ ਦਾ ਇੰਨਾ ਪਿਆਰ ਹੈਗਾ।
ਮੈਂ ਤਾਂ ਆਪਦੀਆਂ ਛੋਟੀਆਂ ਭੈਣਾਂ ਵਾਂਗੂ ਰੱਖਦੀ ਆਂ, ਮੈਨੂੰ ਕੀ ਪਤਾ ਵੀ ਮੇਰੇ ਖਾਤਰ ਇੰਨਾ ਉਹ ਕਰੀ ਜਾਂਦੀਆਂ ਨੇਗੀਆਂ, ਵਿੱਚੇ ਵਿੱਚ ਬਿਓ ਘੋਲੀ ਜਾਂਦੀਆਂ ਨੇਗੀਆਂ।
ਉਹ ਤਾਂ ਭੈਣੇ ਬਾਹਲੀ ਕੁਛ ਬੋਲੀ, ਮੈਥੋਂ ਤਾਂ ਸੁਣੀ ਨਹੀਂ ਗਈ ਹੈਗੀ, ਮੈਂ ਤਾਂ ਹਾਰ ਕੇ ਭਾਈ ਮਾਨ ਜੀ ਹੋ ਕੇ ਆ ਗਈ।
ਆਹ ਦੇਖ ਲੈ, ਸਾਰਾ ਗੋਹੇ ਕੂੜੇ ਦਾ ਮੈਂ ਕਰਦੀ ਆਂ, ਉਹਨੂੰ ਅੰਦਰਲਾ ਫੜਾਇਆ ਹੋਇਆ ਸਾਰਾ ਕੰਮ ਵੀ ਤੂੰ ਕਰ ਲੈ।
ਕਹਿੰਦੀ ਭੌਂਕਦੀ ਫਿਰਦੇ ਗੋਹੇ ਸਿੱਟਦੀ, ਕਹਿੰਦੀ ਮੈਨੂੰ ਕੀ ਚੱਜ ਹੈਗਾ ਕਿਸੇ ਦਾ।
ਹੁਣ ਮੈਂ ਦੱਸੂ ਵੀ ਕਿਵੇਂ ਗੋਹਾ ਡੇਗੀ ਦਾ ਹੁੰਦਾਗਾ।
ਹਾਂ ਮੈਨੂੰ ਨਹੀਂ ਭੈਣੇ ਐਂ ਤਾਂ ਤੁਹਾਡਾ ਪਤਾ, ਦੇਖ ਹੁਣ ਪਤਾ ਲੱਗੂਗਾ, ਹੁਣ ਭੜਕਣਗੀਆਂ ਲੜਨਗੀਆਂ ਨਾਲੇ, ਹੁਣ ਦੇਖਾਂਗੇ ਤਮਾਸ਼ੇ ਇਹਨਾਂ ਦੀ ਖੜ ਖੜ ਕੇ।
ਲੈ ਗੋਹਾ ਤਾਂ ਡੇਗਤਾ, ਹੁਣ ਨੀ ਮੈਂ ਕੋਈ ਵੀ ਕੰਮ ਕਰਦੀ, ਦੇਖਦੀ ਆ ਫਿਰ ਕੀ ਕਰਦੀ ਐ। ਲੈ ਹੁਣ ਮੈਂ ਤਾਂ ਪੈਣੀ ਆ, ਇਕੱਲੇ ਹੀ ਗੋਹੇ ਕੂੜੇ ਦੀ ਕਰਿਆ ਕਰੂ, ਆਪੇ ਹੀ ਕਰਿਆ ਕਰੂ ਸਾਰਾ, ਮੈਂ ਕੀ ਲੈਣਾ ਗਾ।
ਆ ਗਈ ਭੈਣੇ baljit?
ਹਾਂ।
ਮੈਂ ਨਾ ਕੱਪੜੇ ਪਾ ਕੇ ਆਈ ਸੀ ਮਸ਼ੀਨ 'ਚ, ਮਾੜੇ ਜਿਹੇ ਕੱਢ ਦੇ, ਮੈਂ ਸਬਜ਼ੀ ਸੁਬਜੀ ਦਾ ਕਰ ਲਾਂ ਭੈਣ ਬਣ ਕੇ।
ਮੈਥੋਂ ਨੀ ਕੱਪੜੇ ਕੁੱਪੜੇ ਕੱਢੇ ਜਾਂਦੇ ਗੇ, ਮੈਂ ਤਾਂ ਆਪਦੇ ਗੋਹੇ ਕੂੜੇ ਵਾਲੀ ਆ ਇਕੱਲੀ, ਮੈਂ ਤਾਂ ਆਪਦਾ ਪੈਣੀ ਆ, ਆਰਾਮ ਕਰਦੀ ਆ, ਆਪਦਾ ਕਰਨਾ ਕਰ।
ਤੈਨੂੰ ਕੀ ਹੋ ਗਿਆ ਭੈਣੇ, ਕੀ ਹੋ ਗਿਆ ਤੈਨੂੰ? ਫਿਰ ਕੀ ਹੁੰਦਾ ਤੂੰ ਕੱਢੇ ਭੈਣ ਬਣ ਕੇ ਕਿਉਂ ਕਰਦੀ ਐ? ਨਾ ਕਰ ਭੈਣੇ, ਮੈਂ ਤਾਂ ਆਪ ਹੀ ਕਰ ਲੈਣੀ ਹੋਰ ਕੀ ਹੈ, ਸਬਜ਼ੀ ਰੋਟੀ ਦਾ ਵੀ ਕਰ ਲੂੰ, ਕੱਪੜਿਆਂ ਦਾ ਵੀ ਕਰ ਲੂੰ। ਪਤਾ ਨਹੀਂ ਕੀ ਹੋ ਰਿਹਾ ਇਹਨੂੰ, ਇਹਨੂੰ ਕੀ ਹੋ ਰਿਹਾ? ਕਿਤੇ ਸੱਚੀ ਗੱਲ ਤਾਂ ਨਹੀਂ ਜਿਹੜੀ shinder ਕਹਿੰਦੀ ਸੀ ਵੀ ਇਹ ਐਂ ਉਹ ਕਰਦੀ ਐ? ਚੱਲ ਦੇਖਦੀ ਆ ਮੈਂ ਕੱਪੜੇ ਸੁੱਕਣੇ ਪਾ ਦੇ ਇਹਨੂੰ, ਹੋਰ ਕੰਮ ਨੂੰ ਕਹਿ ਕੇ ਦੇਖਦੀ ਆ। ਐਂ ਫਿਰ ਮੈਥੋਂ ਵੀ ਨਹੀਂ ਕੱਲੀ ਤੋਂ ਸਾਰਾ ਕੰਮ ਹੁੰਦਾ, ਮੈਂ ਇੱਥੋਂ ਨਹੀਂ ਚੱਲੀਆਂ ਜਾਂਦੀਆਂ ਹੈਗੀਆਂ, ਜੇ ਵੱਡੀ ਆ ਫਿਰ ਮੈਂ ਕੀ ਕਰਾਂ? ਮੈਂ ਦੇਖਦੀ ਆ, ਮੈਂ ਕੱਪੜੇ ਪਾ ਦਾਂ ਸੁੱਕਣੇ। ਜੇ ਇਹ ਗੋਹਾ ਕੂੜਾ ਕਰਦੀ ਆ, ਗੋਹੇ ਕੂੜੇ ਤਾਂ ਕੱਲੀ ਮੈਂ ਕਿਹੜਾ ਕੰਮ ਨਹੀਂ ਕਰਦੀ ਹੈਗੀ, ਲੋੜ ਹੀ ਲਾਉਂਦੀ ਆ। ਲੈ ਇਹ ਤਾਂ ਸੱਚੀ ਹੋ ਸਕਦੀ ਆ ਗੱਲ shinder ਦੀ, ਫਿਰ ਵੀ ਐਂ ਬੋਲਦੀ ਦੀ ਤੈਨੂੰ। ਦੇਖਦੀ ਆ ਹੋਰ ਕਹਿ ਕੇ ਦੇਖਦੀ ਆ ਕੰਮ ਨੂੰ ਭਲਾ ਵੀ ਐਂ ਕੀ ਹੋ ਰਿਹਾ ਇਹਨੂੰ, ਐ ਮੈਥੋਂ ਨੀ ਚੱਲੀ ਜਾਂਦੀ ਜੇ ਵੱਡੀ ਆ ਫਿਰ। ਲੈ ਤਾਂ ਆ ਪਈ ਆ ਸਰਾਲ ਮੰਗ ਕਹਿ ਕੇ ਦੇਖਾਂ ਕੰਮ ਨੂੰ। ਭੈਣੇ baljit ਭੈਣੇ।
ਹਾਂ।
ਮੜੀ ਖਾਲਤਾ ਪਿਆਉਂਦੇ ਉੱਠ ਕੇ ਦੇਖੀ ਕਿਹੜਾ ਵੇਲਾ ਆ ਗਿਆ, ਕਿਹੜੇ ਵੇਲੇ ਭਿੱਜੂਗੀ, ਫਿਰ ਆ ਕੇ ਵੀਰ ਦੀ ਸੰਨੀ ਧਰ ਲਾ ਦੂ।
ਮੈਥੋਂ ਨੀ ਪਿਉਂਤੀ ਜਾਂਦੀ ਗੀ, ਮੈਂ ਤਾਂ ਗੋਹਾ ਡੇਗਿਆ, ਗੋਹਾ ਪੱਥਿਆ ਹੀ, ਇਹੀ ਕੰਮ ਜੋਗੀ ਆ, ਤੂੰ ਆਪਦਾ ਕਰਨਾ ਕਰ। ਕੀ ਗੱਲਾਂ ਕਰਦੀ ਫਿਰਦੀ ਐ?
ਕੀ ਗੱਲ ਫਿਰ ਮੈਂ ਇਹ ਕੰਮ ਨਹੀਂ ਕਰਿਆ ਭੈਣੇ ਘਰੇ?
ਕਿਉਂ ਮੈਂ ਨੀ ਕਰਦੀ?
ਤੂੰ ਤਾਂ ਜਮੀ ਮਿਣ ਮਿਣ ਕੇ ਗੱਲਾਂ ਕਰਨ ਲੱਗ ਗਈ, ਐ ਤਾਂ ਨਹੀਂ ਮਿਲ ਕੇ ਉਹ ਹੁੰਦਾ।
ਹੁੰਦਾ ਕਿਉਂ ਨੀ ਗਾ? ਕਦੋਂ ਸਾਰੇ ਮਿਲ ਕੇ ਕੰਮ ਕਰਦੇ ਨੇ, ਮੈਂ ਵੀ ਕਰੂੰਗੀ।
ਐ ਨਹੀਂ ਭੈਣੇ ਫਿਰ ਮੈਂ ਇੱਥੋਂ ਲੋਟ ਆਉਂਦਾ, ਨਾਲੇ ਮੈਂ ਘਰ ਦਾ ਚੁੱਲ੍ਹੇ ਦਾ ਕਰਾਂ, ਸਾਫ ਸਫਾਈ ਦਾ ਕਰਾਂ, ਰੋਟੀ ਟੁੱਕ ਦਾ ਕਰਾਂ, ਕੱਪੜੇ ਧੋਵਾਂ, ਤੇਰਾ ਕੱਲਾ ਗੋਹਾ ਕੂੜਾ, ਮੈਥੋਂ ਨੀ ਲੋਟ ਆਉਂਦਾ ਇਸ ਲੋਟ ਤੇ।
ਕਿਉਂ ਮੈਂ ਨੀ ਬਾਹਰ ਕਰਦੀ?
ਠੀਕ ਹੈ, ਮੈਨੂੰ ਸਿਰ ਤੇ ਨੀ ਦਿੱਤਾ ਹੈਗਾ।
ਮੇਰੀ ਗੱਲ ਸੁਣ ਲੈ, ਬਾਹਰ ਮੈਂ ਵੀ ਕਰਦੀ ਆ, ਬਾਹਰ ਤਾਂ ਮੈਂ ਵੀ ਕਰਦੀ ਆ, ਮੈਨੂੰ ਕਿਹੜਾ ਸੁੱਖ ਕੇ ਦਿੱਤਾ ਤੇਰਾ, ਸਾਰੇ ਮੈਨੂੰ ਕਰਨਾ ਪਊਗਾ। ਇਹ ਕੀ ਗੱਲਾਂ ਕਰਦੀ ਫਿਰਦੀ ਆ ਤੂੰ?
ਤੂੰ ਤਾਂ ਜ਼ਮੀਨ ਇੱਥੇ ਤੱਕ ਇੱਥੇ ਤੱਕ, ਤੈਨੂੰ ਹੋਇਆ ਕੀ ਆ ਕੱਲ ਦਾ?
ਨਾ ਮੈਥੋਂ ਨਹੀਂ ਹੁੰਦਾ ਭੈਣੇ, ਮੈਂ ਤਾਂ ਆਪਦਾ ਪੈ ਕੇ ਆਰਾਮ ਕਰਦੀ ਆ, ਕਦੋਂ ਮੇਰੇ ਗੋਹੇ ਦਾ ਟਾਈਮ ਹੋਊ ਮੈਂ ਉੱਠ ਕੇ ਆਪਦਾ ਗੋਹਾ ਡੇਗ ਲੂੰ, ਠੀਕ ਆ? ਆਪਦਾ ਕਰੋ ਨਾ ਕਰੋ।
ਤੜਕੇ ਤੋਂ ਲੈ ਕੇ ਆਥਣ ਤੱਕ ਸਾਰਾ ਮੈਂ ਕਰਦੀ ਆ ਘਰ ਦਾ ਹੈ।
ਹਾਂ,
ਹੁਣ ਅੱਛਾ ਤੂੰ ਜ਼ਿਆਦਾ ਸਰੀਕੇ ਕਰ, ਉਸ ਦਿਨ ਤਾਂ ਤੈਨੂੰ ਕਦੇ ਸਰੀਕਾ ਨਹੀਂ ਆਇਆ ਹੈਗਾ। ਮੈਥੋਂ ਨਹੀਂ ਆਇਆ ਹੁੰਦਾ ਭੈਣੇ, ਉਹਦਾ ਅੱਡ ਹੋ ਜਾਓ ਚਾਹੇ, ਠੀਕ ਹੈ?
ਜਮਾ ਅੱਡ ਕਰਦੀ, ਸੌ ਵਾਰੀ ਅੱਡ ਕਰਦੀ, ਸੱਦ ਲਾ।
ਹਾਂ, ਮੈਂ ਕੌਣ ਅੱਡ ਕਰਨ ਵਾਲੀ, ਕਹਿ ਦੇ ਤੈਨੂੰ, ਮੈਥੋਂ ਨਹੀਂ ਹੁੰਦਾ ਇਸ ਲੋਟ ਤੇ ਵੀ ਮੈਂ ਇਕੱਲੀ ਸਾਰਾ ਕਰਾਂ।
ਤੂੰ ਦੁਖੀ ਆ, ਤੂੰ ਹੀ ਕਹਿ, ਮੈਂ ਤਾਂ ਆਪਦਾ ਪੈਣੀ ਆ, ਮੈਨੂੰ ਬੁਲਾਈ ਨਾ।
ਤੂੰ ਕਦੋਂ ਦੁਖੀ? ਤੂੰ ਤਾਂ ਹੁਣ ਆਰਾਮ ਕਰਨ ਨਾਲ ਪੈਂਦੀ, ਦੁਖੀ ਤਾਂ ਫਿਰ ਮੈਂ ਹੀ ਆ ਜਦੋਂ ਮੈਂ ਸਾਰਾ ਕੰਮ ਕਰਦੀ ਆ।
ਜਾ ਕਹਿ ਲੈ ਫਿਰ, ਤੂੰ ਅੱਡ ਹੋਣਾ, ਬੇਬੇ ਨੂੰ ਕਹਿ, ਬਾਈ ਨੂੰ ਕਹਿ ਦੇ, ਜਾ ਕਹਿ ਦੇ।
ਐ ਤਾਂ ਵੀ ਲੋਟ ਆਉਂਦਾ। ਲੈ ਕਮਾਲ ਕਰਦੀ ਤੂੰ ਤਾਂ। ਮੈਂ ਤਾਂ ਤੜਕੇ ਤੋਂ ਲੱਗਦੀ ਆ ਉੱਠ ਕੇ, ਤੇਰੇ ਨਾਲ ਪਹਿਲਾਂ ਉੱਠ ਕੇ ਮੈਂ ਚਾਹ ਪਾਣੀ ਦਾ ਕਰਦੀ ਆ ਸਾਰਾ ਕੰਮ। ਦੇਖ ਲੈ ਤੂੰ ਕੱਲਾ ਗੋਹਾ ਡੇਗਦੀ ਚਾਹ ਪੀ ਕੇ, ਸਾਰਾ ਧਾਰ ਡੋਕੀ ਤੋਂ ਲਾ ਮੈਂ ਨਾਲ ਕਰਾਉਣੀ ਆ ਵੀਰ ਜੀਆਂ ਦੇ, ਧਾਰਾਂ ਮੈਂ ਕਢਾਉਣੀ ਆ ਵੀਰ ਜੀਆਂ ਦੇ ਨਾਲ, ਉਹ ਨੀ ਤੂੰ ਕੱਢ ਕੇ ਮੈਨੂੰ ਤਾਂ ਮੇਰੇ ਤਾਂ ਕੇ ਗੱਠਾਂ ਦੁਖਦੀਆਂ ਨੇ, ਹੱਥ ਨੂੰ ਮੇਰਾ ਵੀ ਤਾਂ ਥਾਇਰਾਇਡ ਕਰਕੇ ਸਾਰਾ ਮੋਢੇ ਮੁੱਢੇ ਦੁਖਦੇ ਨੇ।
ਮੈਂ ਵੀ ਪਹਿਲਾਂ ਕਰਦੀ ਸੀ, ਪਹਿਲਾਂ ਮੈਂ ਕਰਦੀ ਨਹੀਂ ਸੀ।
ਹੁਣ ਤਾਂ ਤੈਨੂੰ ਦੋ ਤਿੰਨ ਦਿਨਾਂ ਦਾ ਵੀ ਪਤਾ ਨਹੀਂ ਕੀ ਹੋ ਰਿਹਾ ਭੈਣੇ। ਮੈਂ ਤਾਂ ਬੇਬੇ ਨੂੰ ਕਹਿਣੀ ਆ, ਐ ਨਹੀਂ ਲੋਟ ਆਉਂਦਾ।
ਕਹਿ ਦੇ
ਉਹ ਬੈਠੇ ਬੇਬੇ ਨਾਲ ਵੀਰ ਜੀ ਬੈਠੇ ਨੇ, ਉਹਨਾਂ ਨਾਲ ਕਰਦੀ ਆ ਗੱਲ। ਬੇਬੇ ਉਹਨੂੰ ਕਹੇ ਦੇਖ ਉਹ ਪਈ ਆ ਜਾ ਕੇ, ਠੀਕ ਹੈ, ਆ ਕੇ ਗੋਹਾ ਸੁੱਟ ਕੇ ਆ ਕੇ ਮੈਂ ਨਾਲ ਪੈ ਗਈ।
ਹਾਂ, ਹਾਂ,
ਮੈਂ ਖਲ ਪਿਆ ਉਹਨੂੰ ਕਿਹਾ ਉਹ ਨਹੀਂ ਉਹ ਕਰੇ, ਮੈਂ ਕੱਪੜੇ ਕੱਢਣ ਨੂੰ ਕਿਹਾ ਮਸ਼ੀਨ ਚੋਂ ਨਹੀਂ ਕੱਢੇ। ਮੈਨੂੰ ਨਹੀਂ ਪਤਾ ਭਾਈ ਆਪਦੀ ਗੱਲ ਕਰੋ, ਨਹੀਂ ਮੈਨੂੰ ਤਾਂ ਅੱਡ ਕਰ ਦੋ। ਮੈਥੋਂ ਨਹੀਂ ਆਇਆ ਹੁੰਦਾ ਸਾਰਾ ਦਿਨ, ਮੈਂ ਇਕੱਲੀ ਜਾਣੀ ਸਾਰਾ ਕੰਮ ਕਰਦੀ ਆ।
ਉਹ ਅੱਡ ਹੋਣ ਵਾਲੀ ਕੀ ਗੱਲ ਆ ਭਾਈ?
ਵੀਰ ਜੀ ਮੈਂ ਸਾਰਾ ਕੰਮ ਕਰਦੀ ਆ, ਲੇਖਾ ਸੁੱਤੀ ਉੱਠ ਕੇ ਚਾਹ ਵੀ ਮੈਂ ਬਣਾਉਣੀ ਆ। ਮੈਂ ਉਹਨੇ ਕਦੇ ਕਿਹਾ ਵੀ ਚੱਲ ਕੋਈ ਨਾ ਵੱਡੀ ਹੈ, ਠੀਕ ਹੈ, ਵੀ ਮੈਂ ਛੋਟੀਆਂ ਫਿਰ ਵੀ ਬਣਾ ਲੈਣੀ ਆ। ਫਿਰ ਧਾਰ ਡੋਕੀ ਸਾਰੀ ਨਾਲ ਮੈਂ ਕਢਾਉਣੀ ਆ, ਫਿਰ ਸਾਰਾ ਝਾੜੂ ਪੋਚੇ ਤੋਂ ਲਾ ਰੋਟੀ ਪਾਣੀ ਤੋਂ ਕੱਪੜੇ ਤੋਂ ਲਾ ਮੈਂ ਕਰਦੀ ਆ। ਆ ਦੋ ਦਿਨਾਂ ਦੀ ਤਾਂ ਜਮੀ ਜਵਾਬ ਦੇਣ ਲੱਗ ਗਈ, ਪਤਾ ਨਹੀਂ ਕੀ ਹੋਇਆ।
ਚੱਲ
ਆ ਤੁਹਾਨੂੰ ਦੋ ਦਿਨਾਂ 'ਚ ਕੀ ਹੋ ਗਿਆ ਭਾਈ? ਉਹੀ ਲੜੀ ਨੂੰ। ਚੱਲ ਅਸੀਂ ਕਰਦੇ ਆਂ ਗੱਲ ਜਾ ਕੇ।
ਚੱਲ ਲੈਨੇ ਆ ਪਤਾ ਭਾਈ,
ਆ ਜਾ ਬੇਬੇ। ਪਤਾ ਨਹੀਂ ਕੀ ਹੋ ਗਿਆ ਦੋ ਮਿੰਟਾਂ 'ਚ।
ਆਪਦੀ ਗੱਲ ਕਰੋ ਭਾਈ।
ਬੜਾ ਲਹੂ ਪੀਂਦੀ ਐ। ਐ ਇੱਕ ਵੰਡ ਕੇ ਕੰਮ ਕਰ ਲੈ, ਕੀ ਲੋੜਾ ਹੁੰਦਾ ਹੈ? ਇੱਕ ਨੂੰ ਕੀ ਬੰਨਿਆ ਹੁੰਦਾ ਹੈਗਾ?
ਆ ਦੇਖ ਲੈ ਬੇਬੇ ਆ ਪਈ ਐ, ਪੁੱਛ ਲਓ ਭਾਈ ਕਿਉਂ ਨਹੀਂ ਕੰਮ ਕਰਦੀ ਹੈਗੀ, ਕਿਉਂ ਮੈਨੂੰ ਜਵਾਬ ਸਵਾਲ ਕਰਦੀ ਐ ਜਦੋਂ ਮੈਂ ਇੰਨਾ ਕੰਮ ਕਰਦੀ ਆ।
ਕਿਉਂ ਕੁੜੇ ਵੀ ਤੂੰ ਐ ਪੈ ਕੇ ਤੈਨੂੰ ਕਿਵੇਂ ਸਰੂਗਾ? ਤੂੰ ਇਹਦੇ ਨਾਲ ਕਿਉਂ ਨਹੀਂ ਹੱਥ ਵਟਾਉਂਦੀ ਹੈਗੀ?
ਬੇਬੇ, ਮੈਂ ਤਾਂ ਹੈਗੀ ਗੋਹੇ ਕੂੜੇ ਵਾਲੀ, ਇਹ ਲੋਕਾਂ ਕੋਲੇ ਕਹਿੰਦੀ ਆ ਗੋਹੇ ਕੂੜੇ ਵਾਲੀ ਆ। ਮੈਂ ਤਾਂ ਹੁਣ ਗੋਹੇ ਕੂੜੇ ਵਾਲੀ ਹੈਗੀ, ਹੁਣ ਮੈਂ ਗੋਹੀ ਡੇਗਣਾਗਾ।
ਕਿਹਦੇ ਕੋਲੇ ਕਿਹਾ ਮੈਂ?
ਇਹ ਸਰਦਾਰਨੀ ਇਹ ਅੰਦਰਲਾ ਕੰਮ ਕਰਦੀ ਆ।
ਨਾ ਮੈਨੂੰ ਆ ਤਾਂ ਦੱਸ ਜੇ ਮੈਂ ਕਿਹਦੇ ਕੋਲੇ ਕਿਹਾ?
ਤੈਨੂੰ ਆਪ ਹੀ ਪਤਾ ਹੂੰ ਕਦੋਂ ਤੂੰ ਲੋਕਾਂ ਕੋਲੇ ਗੱਲਾਂ ਕਰਦੀ ਆ, ਲੋਕ ਮੈਨੂੰ ਦੱਸਦੇ ਨੀ।
ਨਹੀਂ ਗੱਲ ਸੁਣ ਮੈਂ
ਲੋਕਾਂ ਦੀ ਨਾ ਸੁਣੋ, ਲੋਕ ਘਰ ਪੱਟ ਦੇਣਗੇ।
ਬੇਬੇ ਗੱਲ ਸੁਣ ਲੈ ਮੇਰੀ, ਮੈਂ ਦੱਸਣਾ ਤਾਂ ਚਾਹੁੰਦੀ ਨਹੀਂ ਸੀ। ਤੂੰ ਵੀ ਕਹਿੰਦੀ ਆ, ਕਹਿੰਦੀ ਰਾਣੀ ਨੂੰ ਕੀ ਚੱਜ ਆ ਕੱਪੜਿਆਂ ਦਾ, ਅਕੇ ਰਾਣੀ ਨੂੰ ਕੀ ਲੱਖਣਾ ਹੈ ਕੱਪੜੇ ਸਮਾਉਣ ਦਾ, ਕਹਿੰਦੀ ਮੈਂ ਸਮਾ ਕੇ ਉਹਨੂੰ ਤਾਂ ਮੈਂ ਦਿੰਨੀ ਆ ਪਸੰਦ ਕਰਕੇ ਕੱਪੜੇ।
ਨਾ ਤੈਂ ਆਖਿਆ ਲੋਕਾਂ ਕੋਲੇ ਤੈਨੂੰ।
ਉਹ ਭਾਈ ਲੋਕ ਕੌਣ ਨੇ? ਇਹਦਾ ਨਾਂ ਤਾਂ ਹੂੰ।
ਮੈਂ ਤੈਨੂੰ ਦੱਸਾਂ ਲੈ, ਮੈਂ ਨਾਂ ਨਹੀਂ ਲੈਣ ਚਾਹੁੰਦੀ ਸੀ ਲੈਣਾ।
ਲੈਣਾ ਕਿਉਂ ਨਹੀਂ ਚਾਹੁੰਦੀ ਆ?
ਬੇਬੇ ਮੈਂ
shinder ਕਹਿ ਕੇ ਗਈ ਬੇਬੇ ਉਹਦੇ, shinder ਆਈ ਜਿਹਦੇ ਸਬਜ਼ੀ ਦੇ ਬਹਾਨੇ ਆਈ ਹੈ, ਕਹਿੰਦੀ ਸਬਜ਼ੀ ਕਾਹਦੀ ਹੈ, ਤੈਨੂੰ ਕਿਹਾ ਸੀ ਨਾ, ਤੈਂ ਕਿਹਾ, ਕਹਿੰਦੀ ਰਾਣੀ ਅੰਦਰ ਉਹਨੂੰ ਪੁੱਛ ਲੈ।
ਅੱਛਾ ਅੱਛਾ, ਹਾਂ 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 ਹਾਂ
ਮੈਨੂੰ ਕਹਿੰਦੀ ਮੈਂ ਤਾਂ ਸਬਜ਼ੀ ਦੇ ਬਹਾਨੇ ਆਈ ਆ, ਪਰ ਮੈਂ ਤੈਨੂੰ ਇੱਕ ਗੱਲ ਕਹਿਣੀ ਆ। ਮੈਂ ਕਿਹਾ ਕੀ? ਕਹਿੰਦੀ ਤੁਹਾਡੀ ਵੱਡੀ ਐ ਕਹਿੰਦੀ ਸੀ baljit ਅਕੇ ਰਾਣੀ ਨੂੰ ਕੀ ਚੱਜ ਆ ਕੱਪੜੇ ਸਮਾਉਣ ਦਾ, ਤਾਂ ਮੈਂ ਪਸੰਦ ਕਰਕੇ ਦਿੰਨੀ ਆ ਕੱਪੜੇ ਵੀ ਆਹ ਸਮਾ ਲੈ।
ਹਾਂ ਹਾਂ, ਅੱਛਾ,
ਕਹਿੰਦੀ ਰਾਣੀ ਵਾਲਾ ਸੂਟ ਨਾ ਸਮਾਈ, ਤੂੰ ਮੇਰੇ ਵਾਲਾ ਸੂਟ ਸਮਾ ਜਿਹੜਾ ਤੈਨੂੰ ਮੈਂ ਕਿਹਾ। ਕੀ ਗੱਲ ਮੈਨੂੰ ਕਾਹਤੋਂ ਨੀ ਚੱਜ?
ਇਹੀ ਗੱਲ ਤਾਂ ਮੈਨੂੰ ਕਹਿ ਕੇ ਗਈ ਆ, ਕਹਿੰਦੀ ਰਾਣੀ ਕਹਿੰਦੀ ਹੈਗੀ ਉਹਨੂੰ ਕੀ ਲੱਖਣ ਹੈਗਾ, ਉਹ ਤਾਂ ਗੋਹੇ ਕੂੜੇ ਵਾਲੀ ਹੈਗੀ। ਕਹਿੰਦੀ ਵੀ ਕਿਹੜਾ ਮੈਂ ਸੂਟ ਕੀਤਾ ਪਸੰਦ ਉਹੀ ਸਮਿਆ।
ਦੇਖ ਲੈ ਬੇਟੇ, ਉਹੀ ਕਰਾਉਂਦੀ ਆ ਫਿਰ ਤਾਂ ਸਾਰਾ ਕੁਛ
ਤੁਸੀਂ ਬ- ਬੁਲਾਓ ਭਾਈ ਸਿੰਦਰ ਨੂੰ,
ਹਾਂ
ਉਹਨੂੰ ਸੱਦੋ ਹੁਣੀ ਪੱਟਾ ਉਹਦੇ ਜੁੱਤੇ ਮੈਂ ਹੈਂ
ਉਹੀ ਕਰਦੀ ਹੈ ਵੀਰ ਜੀ ਜਿਹੜਾ ਕੁਛ ਕਰਦੀ ਹੈ।
ਸਿੰਦਰ ਨੂੰ ਬੁਲਾਓ।
ਤੈਂ ਕਿਹਾ ਉਹਨੂੰ ਸਾਰਾ ਕੁਛ।
ਮੈਂ ਨਹੀਂ ਕਿਹਾ ਭੈਣੇ, ਮੈਂ ਨਹੀਂ ਕਿਹਾ। ਤੈਂ ਵੀ ਕਿਹਾ, ਤੈਂ ਕਿਹਾ ਸੂਟ ਵਾਸਤੇ,
ਸੱਦ ਸੱਦ
ਲੈ ਮੈਂ ਕਦ ਕਿਹਾਗਾ? ਮੇਰੇ ਮੂੰਹ ਤੇ ਗੱਲ ਕਰਾ ਕਿਸੇ ਨਾਲ।
ਫੇਰ ਉਹੀ ਕਰਦੀ ਹੈ, ਉਹੀ ਇਹਦੇ ਬਾਰੇ ਲਾਤੀਆਂ ਲੂਤੀਆਂ ਬਾੜੇ 'ਚ ਆ ਗਈ ਤੇ ਮੇਰੇ ਘਰੇ ਲਾਤੀਆਂ ਬਹਾਨੇ ਨਾਲ।
ਉਹਨੂੰ ਹੁਣੀ ਸੱਦੋ, ਸੱਦੋ ਉਹਨੂੰ ਮੂੰਹ ਤੇ, ਉਹਨੂੰ ਪੁੱਛ ਲੈਂਗੇ।
ਸੱਦ ਲਾ, ਮੈਂ ਤਾਂ ਕੁਛ ਨਹੀਂ ਕਿਹਾ ਬੇਬੇ, ਇਹਨੇ ਕਿਹਾਗਾ, ਉਹਨੇ ਮੈਨੂੰ ਸਾਰੀਆਂ ਗੱਲਾਂ
ਤੇ
ਉਹ
ਕਹੀਆਂ ਨੇ।
ਉਹ ਕਹਿੰਦੇ ਤੂੰ ਸੂਟ ਬਾਰੇ ਕਹਿੰਦੇ ਉਹਨੂੰ
ਤੈਂ ਨਹੀਂ ਕਿਹਾ, ਮੈਂ ਕਿਵੇਂ ਕਹਿ ਦੂੰ?
ਹਾਂ
ਚੱਜ ਨਹੀਂ ਹੈਗਾ, ਤੈਨੂੰ ਉਹਨੂੰ ਗੋਹੇ ਬਾਰੇ ਕਹਿੰਦਾ।
ਮੈਨੂੰ ਐ ਦੱਸ, ਇੰਨੇ ਸਾਲ ਹੋ ਗਏ ਮੈਨੂੰ ਆਈ ਨੂੰ, ਕਿਤੇ ਪਹਿਲਾਂ ਬੋਲੀ ਆ ਮੈਂ?
ਵੀਰ ਜੀ ਬੋਲ ਮਾਰ ਕੇ ਲਿਆਓ, ਸਾਡੀ ਬੇਬੇ ਨੇ ਸੱਦਿਆ ਮਾੜਾ ਕੋਈ ਬਹਾਨੇ ਨਾਲ ਬੁਲਾ ਲਿਓ।
ਪਰ ਇਹ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਆ, ਤਾਂ ਕਰਕੇ ਉਹ ਕਰਦੀ ਆ।
ਮੈਂ ਬੁਲਾਉਣਾ ਭਾਈ ਸਿੰਦਰ ਨੂੰ।
ਹਾਂ ਮੈਂ ਤਾਂ ਇਹ ਸ਼ੱਕ ਕਰ ਲੂਗੀ ਮੇਰੇ ਤੇ ਤਾਂ।
ਹੁਣੀ ਸੱਦੋ ਉਹਨੂੰ। ਐ ਨਹੀਂ ਲੋਟਰ ਦਾ ਕੰਮ ਇਹ, ਇਹ ਤਾਂ ਫਿਰ ਸਾਰਾ ਤੂੰ ਦਾ ਪੈ ਜੂਗਾ।
ਮੈਂ ਤਾਂ ਉਹੀ ਨਹੀਂ ਇਹੋ ਜਿਹੇ ਸਮਾਂ 'ਚ ਮੈਂ ਉਹਦੇ ਕੋਲੇ ਮੋੜ ਕੇ ਕਿਹਾ, ਮੈਂ ਕਿਹਾ ਕੋਈ ਨਾ ਇਹ ਤਾਂ ਕਹਿੰਦੀ ਹੋਈ ਰਹਿੰਦੀ ਆ, ਮੈਂ ਕਿਹਾ ਫਿਰ ਵੀ ਵੱਡੀ ਆ ਮੈਥੋਂ। ਮੈਂ ਇਹ ਵੀ ਕਿਹਾ
ਚੱਲ ਮੈਂ ਛੋਟੀ ਕਰਕੇ ਇਹਨੂੰ ਅੰਦਰਲਾ ਸਮਾਇਆ ਹੋਇਆ ਸੀਗਾ, ਮੈਂ ਪਸ਼ੂਆਂ ਦਾ ਕਰਦੀ ਸੀਗੀ, ਇਹ ਤਾਂ ਫਿਰ ਮੇਰੇ ਸਰੀਰ ਚੜ ਗਈ।
ਫਿਰ ਮੈਂ ਤਾਂ ਕਦੇ ਉਹੀ ਨਹੀਂ ਕਰਿਆ, ਮੈਂ ਤਾਂ ਕਦੇ ਦਰਾਤੀ ਨਹੀਂ ਕਰੀ।
ਫੇਰ ਜਦੋਂ ਹੁਣ ਤੁਹਾਨੂੰ ਵਿੱਚ ਕੋਈ ਪ- ਪਾਠਕ ਪਾਈਆਂ ਦਾ ਤੁਹਾਡੇ, ਨਾ ਤੂੰ ਕਹਿੰਦੀ ਨਾ ਉਹ ਕਹਿੰਦੀ ਐ।
ਮੈਂ ਤਾਂ ਕਦੇ ਛੋਟ ਵੱਧ ਘੱਟ ਕੰਮ ਮੈਂ ਤਾਂ ਕਹਿ ਕਹਿਤਾ ਭੈਣੇ ਮਾੜੇ ਕੱਪੜੇ ਕੱਢ ਦੇ, ਮੈਨੂੰ ਕੀ ਪਤਾ, ਮੈਂ ਤਾਂ ਜਿਵੇਂ ਪਹਿਲਾਂ ਕਹਿੰਦੀ ਸੀ ਉਸੇ ਸਵਾਲ ਨਾਲ ਕਹਿਤਾ।
ਲੈ ਬੇਬੇ, ਅੰਦਰ ਵੀ ਆ ਗਈ।
ਲੈ ਉਹ ਆ ਗਈ, ਪੁੱਛ ਲੋ।
ਆ ਜਾ ਵੀਰ, ਆ ਜਾ। ਆ ਕੀ ਕਰਦਾ? ਉਹਨੂੰ ਤਾਂ ਕਹਿੰਦੀ ਤੂੰ ਸੂਟ ਦਾ ਚੱਜ ਨਹੀਂ ਕਿ baljit ਸਮਾਉਂਦੀ ਐ। ਇਹਨੂੰ ਕਹਤਾ ਤੈਨੂੰ ਕਿ ਰਾਣੀ ਹੈ ਕਿ ਐ ਕਹਿੰਦਾ ਕਿ ਗੋਹਾ ਸਿੱਟਣਾ ਆਈ ਹੈ, ਗੋਹਾ ਹੀ ਆਈ ਗਿਆ।
ਮੈਂ ਨਹੀਂ ਬੇਬੇ ਕੁਛ ਕਿਹਾ ਹੈਗਾ।
ਮੈਂ ਤੂੰ ਮੈਨੂੰ ਕਹਿ ਕੇ ਨਹੀਂ ਗਈ ਹੈਗੀ ਭੈਣੇ ਸ਼ਿੰਦਰੇ, ਇੱਥੇ ਰਸੋਈ 'ਚ ਤਾਂ ਕਹਿ ਕੇ ਗਈਆਂ ਜਿੱਦਾਂ ਸਬਜ਼ੀ ਦੇ
ਫਿਰ ਆ ਬੈਠੀ ਹੈ।
ਨਾ, ਮੈਂ ਕਦੋਂ ਕਿਹਾ ਹੈਗਾ?
ਬਹਾਨੇ ਆਈਆਂ।
ਮੈਂ ਤਾਂ ਉਹੀ ਇਹ
ਲੈ ਹਾਏ ਦੇਖ,
ਮੁੰਡੇ ਦਾ ਸਬਜ਼ੀ ਮੰਗਣਾ ਹੀ ਹੈ ਕਿਤੇ ਤੂੰ
ਲੜਾਈ ਤੁਹਾਡੀ ਘਰ ਦੀ ਹੋਊਗੀ।
ਜਿੱਦੇ ਤੂੰ ਕਹਿਆ ਕਹਿੰਦੀ baljit ਐ ਕਹਿੰਦੀ ਆ ਵੀ ਰਾਣੀ ਨੂੰ ਕੀ ਚੱਜ ਕੱਪੜਿਆਂ ਦਾ,
ਸਾਡੇ।
ਮੈਂ ਤਾਂ ਉਹੀ ਇੱਕ ਦੋ ਮਿੰਟ ਗੱਲਾਂ ਕਰਕੇ ਬਾਗੀ, ਮੈਂ ਕੁਛ ਨਹੀਂ ਕਿਹਾ ਇਹਨਾਂ ਨੂੰ।
ਲੈ ਮੈਨੂੰ ਬੀਹੀ ਚ ਘੇਰ ਕੇ ਆਖਿਆ ਹੈਗਾ, ਕਹਿੰਦੀ ਸੋੜੀ ਰਾਣੀ ਆਏ ਕਹਿੰਦੀ ਹੈਗੀ, ਕਹਿੰਦੀ ਉਹਨੂੰ ਤਾਂ ਲੱਖਣ ਨਹੀਂ, ਉਹ ਤਾਂ ਗੋਹੇ ਕੂੜੇ ਵਾਲੀ ਆ, ਉਹਨੂੰ ਕੱਪੜਿਆਂ ਬਾਰੇ ਕੀ ਪਤਾਗਾ, ਮੈਨੂੰ ਕੁਛ ਪਤਾ ਨਹੀਂਗਾ। ਮੈਂ ਅੱਜ ਫਿਰ ਮੈਨੂੰ ਆਖਿਆ ਮੈਂ ਭਈ ਮੈਂ ਤਾਂ ਲੱਖਣ ਨਹੀਂ, ਮੈਂ ਤਾਂ ਗੋਹੇ ਕੂੜੇ ਵਾਲੀ ਆ।
ਸਾਡੇ ਘਰੇ ਕਸੂਰ ਪਵਾਤਾ।
ਨਹੀਂ, ਮੈਂ ਕੁਛ ਨਹੀਂ ਕਿਹਾ ਹੈਗਾ ਬੇਬੇ, ਮੈਂ ਤਾਂ ਬਸ ਨਾ ਮਾੜੇ ਜਿਹੇ ਗੱਲਾਂ ਕਰ ਗਈ, ਦੋ ਕੁ ਗੱਲਾਂ ਇਹਦੇ ਨਾਲ ਕਰ ਲਈਆਂ, ਮੈਂ ਨਹੀਂ ਕੁਛ ਕਿਹਾ ਹੈਗਾ ਇਹਨਾਂ ਨੂੰ।
ਇਹਨੇ
ਇਹ
ਫਿਰ ਉਹ ਗੱਲਾਂ
ਬੇਬੇ
ਆਪ ਹੀ ਮੂੰਹ ਮੋਟਾ ਕਿਉਂ ਕਰ ਛੱਡਿਆ ਇਹਨਾਂ ਨੇ?
ਤਾਂ ਇਹੀ ਸੀ।
ਇਹਦਾ ਤੁਹਾਡਾ ਆਪ ਇਹਨਾਂ ਦਾ ਆਪ ਜੀ ਹੋਊ ਕੋਈ ਗੱਲ, ਮੈਨੂੰ ਨਹੀਂ ਪਤਾ।
ਇਹ ਹੁਣ
ਬੇਬੇ ਬੀਹੀ ਚ ਕਿਹਾ ਇਹਨੇ ਮੈਨੂੰ।
ਨਹੀਂ ਫੇਰ ਉਹ ਦੋ ਗੱਲਾਂ ਇਹੀ ਹੋਣਗੀਆਂ ਜਿਹੜੇ ਇਹਦੇ ਨਾਲ ਕਰ ਲੀਆਂ, ਉਹ ਦੋ ਗੱਲਾਂ ਉਹੀ ਹੋਣਗੀਆਂ ਜਿਹੜੇ ਮੇਰੇ ਨਾਲ ਕਰ ਲੀਆਂ।
ਉਹ ਭਾਈ,
ਉਹ ਤਾਂ ਮੈਂ ਤਾਂ ਊਂ ਦੁੱਖ ਸੁੱਖ ਪੁੱਛਿਆ ਸੀਗਾ।
ਉਹ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ ਭਾਈ, ਆਹ ਕੁਝ ਹੁੰਦਾ ਹੈ।
ਦੇਖ ਲੈ,
ਤੁਸੀਂ ਆਪਦੇ ਘਰੇ ਕਲੇਸ਼ ਪਾ ਲਿਆ ਕਿਸੇ ਦੀਆਂ ਗੱਲਾਂ 'ਚ ਆ ਕੇ।
ਨਹੀਂ, ਬਿੰਦ ਚ ਆ ਕੇ ਬਥੂਰ ਪਾਤਾ, ਬਿੰਦ ਚ ਬਥੂਰ ਪਾਤਾ, ਨੂੜਾ ਪਾਤਾ ਤੂੰ।
ਤੁਹਾਡੀ ਵੀਹ ਸਾਲ ਦੀ ਬਣੀ ਹੋਈ ਸੀ ਆਪ 'ਚ।
ਅਸੀਂ ਨਹੀਂ ਪਾੜ ਸਕਦੇ, ਅਸੀਂ ਤਾਂ ਉਵੇਂ ਹੀ ਰਹਾਂਗੇ। ਇਹ ਮੇਰੀ ਵੱਡੀ ਭੈਣ ਆ, ਅਸੀਂ ਤਾਂ ਉਵੇਂ ਹੀ ਰਹਾਂਗੇ।
ਤੁਸੀਂ ਵੀਹ ਸਾਲ ਦੀ ਬਣੀ ਬਣਾਈ ਨਾ ਦੋ ਮਿੰਟਾਂ 'ਚ ਕਿਸੇ ਮਗਰ ਲੱਗ ਕੇ ਕਮਾ ਲਈ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ ਹੋਊਗੀ। ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਐਂ ਪਿਆਰ ਦਿੰਦੇ ਰਹੋ, ਸਪੋਰਟ ਬਣਾ ਕੇ ਰੱਖਿਓ। ਅਸੀਂ ਹਰ ਵੀਡੀਓ 'ਚ ਕਮੈਂਟ ਬੋਲਦੇ ਆਂ, ਜਿਹੜੇ ਸਾਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਆ। ਹੁਣ ਆ ਜੀ ਕਮੈਂਟ ਬੋਲਣ ਦੀ ਵਾਰੀ। ਰੁਪਿੰਦਰ ਕੌਰ ਸਿੰਘ ਬਰਨਾਲਾ, ਮਨਜਿੰਦਰ ਸੇਖੋਂ ਬੱਪੀਆਣਾ, ਜਸਕਮਲ ਭੁੱਲਰ ਰਾਮਪੁਰਾ, ਗੁਰਜੀਤ ਸੈਕਟਰੀ ਬੱਪੀਆਣਾ, ਸੁਖਦੀਪ ਗਿੱਲ ਮੋਗਾ, ਜਸਪ੍ਰੀਤ ਕੌਰ ਕਕਰਾਲਾ, ਕੁਲਵੀਰ ਕੌਰ ਦੌਲਤਪੁਰਾ, ਸੁਖਵਿੰਦਰ ਸਿੰਘ ਜੱਸੜ ਸਾਹੜ, ਸੁਖਦੀਪ ਕੌਰ ਚੌਕੇ, ਮਨਜੋਤ ਕੌਰ ਭੱਠਲ, ਗੁਰਮੀਤ ਕੌਰ ਭੱਠਲ। ਅਗਲੀ ਵਾਰੀ ਤੁਸੀਂ ਵੀ ਸਾਰੇ ਵਧੀਆ ਵਧੀਆ ਕਮੈਂਟ ਕਰੋ, ਤੁਹਾਡੇ ਨਾਮ ਵੀ ਇਸ ਪ੍ਰਕਾਰ ਹੀ ਬੋਲਾਂਗੇ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।